ਪਰ ਬਾਈ ਬਣ ਕੇ ਉਹ ਕੱਟ ਜਾ ਲਾ ਜਿਹੜਾ ਬਾਈ ਬਣ ਕੇ ਚੰਗਾ ਮੈਂ ਉਹਨੇ ਤਾਂ ਪੁੱਛ ਨਹੀਂ ਸਕਦਾ ਬਾਈ ਆ ਵੀ ਕੱਟ ਲਾ ਜੀ ਯਾਰ ਕੱਟ ਕਿਉਂ ਲਵਾ ਰਹੇ ਹੋ ਬਾਈ ਬਾਈ ਨਾ ਯਾਰ ਮੈਨੂੰ ਤਾਂ ਸੰਗ ਲੱਗ ਬੋਲੇ ਜਿਹੜੀ ਪੂਰੇ ਪੌਡਕਾਸਟ ਚ ਇੱਕ ਚੀਜ਼ ਅੱਜ ਦੀ ਨਿਕਲੀ ਹੈ ਉਹ ਓ ਯਾਰ ਲੋਕ ਕਹਨੇ ਗਲਤ ਲੈ ਜਾਣਾ ਹੁਣ ਉਹਨਾਂ ਨੇ ਕਿਹੜਾ ਐਂਡ ਦੇਖਣਾ ਜਾਂ ਪਤਾ ਪੰਜਾਬੀ ਚ ਕੀ ਕਹਿੰਦੇ ਨੇ ਬਾਈ ਕਮੇਡੀਅਨ ਨੂੰ ਪਿੰਡਾਂ ਚ ਤਾਂ ਵੀਰੇ ਯਾਰ ਜਿਹਨੂੰ ਸਮਝ ਨਹੀਂ ਹੈਗੀ ਉਹਦਾ ਕੋਈ ਕੰਜਰਖਾਨਾ ਵੀ ਕਹਿ ਦਿੰਦਾ ਠੀਕ ਆ ਮਾਂ ਬੈਠੇ ਤੈਨੂੰ ਦੀਨਾ ਨਹੀਂ ਦੀ ਵੀ ਉੱਤਰ ਤੇ ਲੰਗੋਗਾ ਮੂਰੇ ਖੜ ਜਾ ਕੀ ਕਰਨਾ ਚਾਹੁੰਦੇ ਤੁਸੀਂ ਗਲਬਤ ਮੈਂ ਹਰ ਤਰ੍ਹਾਂ ਦੀ ਗੱਲ ਕਰ ਸਕਦਾ ਤੁਹਾਡੇ ਨਾਲ ਜਿਵੇਂ ਮਰਜ਼ੀ ਕਰ ਲਓ ਬਈ ਕੋ ਗਰਲਫ੍ਰੈਂਡ ਰਹੀ ਜ਼ਿੰਦਗੀ ਚ ਤੇ ਇਹ ਕਿਹਾ ਜਸਵੰਤ ਚਲ ਫਿਰ ਬਾਈ ਕਹਿੰਦੇ ਜਿਹੇ ਜੀ ਮਰਜ਼ੀ ਗੱਲ ਕਰ ਲਓ ਇਹ ਸਵਾਲ ਜਿਹੇ ਜੀ ਚ ਇਹੀ ਜਿਹਾ ਆਇਆ ਹੁਣ ਅਸਲੀ ਅਸਲੀ ਹਾਈਪ ਕਦੋਂ ਸ਼ੁਰੂ ਹੋਈ ਤੁਹਾਡੀ ਜਦੋਂ ਸੀਐਮ ਵਾਲੀ ਵੀਡੀਓ ਪਾਈ ਆ ਜ਼ਿਆਦਾਤਰ ਜ਼ਿਆਦਾ ਲੋਕ ਉਹਦੇ ਮਿਲਣ ਲੱਗੇ ਲਿੰਗੇ ਸਿੱਧੂ ਮੂਸੇਵਾਲਾ ਬਾਈ ਹਨਾ ਉਹ ਉਹ ਕਹਿੰਦੇ ਹੁੰਦੇ ਸੀਗੇ ਵੀ ਯਾਰ ਜੇ ਤੁਹਾਡੀ ਚੀਜ਼ ਚ ਦਮ ਹੈ ਤਾਂ ਤੁਸੀਂ ਚੱਲ ਜੂਗੇ ਆਬਵੀਅਸਲੀ ਜਲਜੀਤ ਬਾਈ ਨੇ ਫਿਲਮ ਕਰ ਲਈ ਹਾਂਜੀ ਸਫ਼ਰ ਕਿੱਥੋਂ ਸ਼ੁਰੂ ਹੋਇਆ ਬਈ ਦੱਸੋ ਕੁਝ ਮੈਂ ਯਾਰ ਦਲਜੀਤ ਬਾਈ ਤੋਤੇ ਕਾਹਨਾ ਕਾ ਮਹਾ ਵੀ ਪੰਜਾਬੀ ਇੰਡਸਟਰੀ ਵੀ ਆਪਾਂ ਤਾਂ ਵੀ ਹਨਾ ਵੀ ਮਿਲ ਲੈ ਹਨਾ ਬਸ ਫਿਰ ਉਹਨਾਂ ਤੋਂ ਨਾ ਮੈਨੂੰ ਇਹ ਚੀਜ਼ ਸਿੱਖਣ ਨੂੰ ਮਿਲੀ ਵੀ ਆਪਾਂ ਆਪਦੇ ਕੰਮ ਦੇ ਧਿਆਨ ਦਿਓ ਹੂੰ ਉਹਨਾਂ ਲਵੇ ਬਈ ਨੈਗੇਟਿਵਿਟੀ ਨਹੀਂ ਹੈਗੀ ਥੋੜੀ ਮੇਰੇ ਖਿਆਲ ਨਾਲ ਕਾਮੇਡੀ ਵੀ ਸਾਫ਼ ਸੁਥਰੀ ਹੈ ਬਈ ਗਾਲੀ ਗਲੋਚ ਕੋਈ ਡਬਲ ਮੀਨਿੰਗ ਗੱਲਾਂ ਤਾਂ ਨਹੀਂ ਹੈਗੀਆਂ ਕਿ ਹੈਗੀਆਂ ਵੀ ਪਹਿਲਾਂ ਨਾ ਜਦੋਂ ਬੰਦੇ ਲਵੇ ਰੁਪਏ ਨਹੀਂ ਹੁੰਦੇ ਨਾ ਭੁੱਖਾ ਮਰਦਾ ਹੁੰਦਾ ਹਨਾ ਉਦੋਂ ਸਾਰਾ ਕੁਝ ਕਰਦਾ ਹੁੰਦਾ ਮੇਰੇ ਦਾਦਾ ਜੀ ਸੀਗੇ ਤੇ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ ਜਦੋਂ ਉਹਨਾਂ ਦੀ ਡੈਥ ਹੋਈ ਤੇ ਉਹਨਾਂ ਨੇ ਰੱਬ ਲਵੇ ਜਾ ਕੇ ਕਿਹਾ ਹੋ ਮੇਰੇ ਲਈ ਵੀ ਜਾ ਰਵੇ ਕਿ ਕੈਮੇ ਕਰਕੇ ਬੰਦਾ ਓਏ ਹੋਏ ਮੈਨੂੰ ਫਿਲਮ ਮੇ ਲੱਗੀ ਮੇਰਾ ਚੈਨਲ ਚੱਲਣ ਲੱਗ ਗਿਆ ਸਾਡੇ ਲਈ ਚਾਰ ਪੈਸੇ ਲੱਗੇ ਵੀ ਉਹ ਚੀਜ਼ਾਂ ਜੇ ਤੁਸੀਂ ਇਧਰ ਐਕਟਰ ਨਾ ਹੁੰਦੇ ਹੋਰ ਕੀ ਹੁੰਦੇ ਫਿਰ ਹੋਰ ਦੂਜਾ ਪਲਾਨ ਵੀ ਸੀਗਾ ਕਿ ਨਹੀਂ ਹੈਗਾ ਧੀਆ ਮੈਨੂੰ ਮਜ਼ਾ ਆਦੀ ਮੈਂ ਕੋਈ ਬਈ ਸਵਾਗਤ ਹੈ ਜੀ ਤੁਹਾਡਾ ਇੱਕ ਟਾਕ ਸ਼ੋਅ ਤੇ। ਹਸ਼ੀਕਰ ਬਈ ਬਹੁਤ ਮਿਹਰਬਾਨੀ ਤੁਸੀਂ ਆਇਆ ਜ ਆਪਣਾ ਕੀਮਤੀ ਸਮਾਂ ਕੱਢ ਕੇ। ਥੈਂਕ ਯੂ ਜੀ ਤੇ ਤੁਸੀਂ ਬਹੁਤ ਘੈਂਟ ਕੰਮ ਕਰ ਰਹੇ ਹੋ ਬਈ। 6 ਮਹੀਨੇ ਪਹਿਲਾਂ ਇਨਵਿਟੇਸ਼ਨ ਤੁਹਾਨੂੰ ਦਿੱਤਾ ਸੀ ਮੈਨੂੰ ਦੱਸਿਆ ਕਿਸੇ ਨੇ ਤੁਹਾਡੇ ਬਾਰੇ। ਹਾਂਜੀ ਹਾਂਜੀ ਤੇ ਤੂਤਾ ਪ੍ਰੋਨਾਉਂਸ ਕਰਦੇ ਆ ਨਾ? ਨਹੀਂ ਤੂਤਾ ਜੀ ਉਹ ਕੈਰੈਕਟਰ ਨੇਮ ਸੀ ਤੂਤਾ ਜੀ। ਅੱਛਾ ਅਸਲੀ ਨਾਮ ਕੀ ਤੁਹਾਡਾ? ਅਸਲੀ ਨਾਮ ਮੇਰਾ ਜੀ ਸੁਖ ਪਿੰਡੀਆਂ ਵਾਲਾ। ਸੁਖ ਪਿੰਡੀਆਂ ਵਾਲਾ। ਉਹਦਾ ਮਤਲਬ? ਅ ਜਾਨੀ ਕਿ ਜਿਹੜਾ ਪਿੰਡੀਆਂ ਨੇ ਜੀ ਇਹ ਆਪਣਾ ਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਲੌਂਗਵਾਲ ਪਿੰਡ ਆ। ਜੀ। ਉਹ ਸਾਡਾ ਪਿੰਡ ਹੈਗਾ ਤੇ ਉਹਦੇ ਨਾਲ ਜਿਵੇਂ ਆਪਾਂ ਕਹਦੇ ਵੀ ਖੇਤਾਂ ਦੇ ਵਿੱਚ ਘਰ ਹੁੰਦੇ ਨੇ ਹਾਂਜੀ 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 ਤੇ ਉੱਥੇ 40 50 ਘਰ ਇਕੱਠੇ ਹੋ ਕੇ ਹਨਾ ਤੇ ਪੰਚਾਇਤ ਬਣ ਗਈ ਤਾਂ ਉਹਨੂੰ ਪਿੰਡੀ ਕਹਿ ਦਿੰਦੇ ਆ ਪਿੰਡ ਪਿੰਡੀ ਹੈ ਵੀ ਨਾ ਮਲੇ ਇੱਕ ਪਿੰਡ 'ਚ ਜੇ ਛੋਟ ਘਰ ਕੱਟ ਕਰਨੇ ਹਾਂ ਕੋਈ ਕਿਤੇ ਕੋਠੇ ਕਹਿ ਦਿੰਦਿਆ ਕੋਈ ਟਾਣੀਆਂ ਕਹਿ ਦਿੰਦਾ ਐਵੇਂ ਤੇ ਸਾਡੇ ਸ਼ਹਿਰਾਂ ਵਾਲਿਆਂ ਨਾ ਤਾਂ ਸਾਨੂੰ ਥੋੜੀ ਨੋਲੇਜ ਘੱਟ ਸਾਡੇ ਪਿੰਡੀਆਂ ਕਹਿ ਦਿੰਦੇ ਨੇ ਮੇਰੀ ਪਿੰਡੀ ਢਲਮਾ ਪਿੰਡੀ ਕੇਰ ਸਿੰਘ ਵਾਲੀ ਦੋ ਪਿੰਡੀਆਂ ਨੇਗੇ ਤੇ ਤਾਂ ਕਰਕੇ ਮੈਨੂੰ ਪਿੰਡੀਆਂ ਵਾਲਾ ਕਹਿ ਦਿੰਦੇ ਨੇ ਜਿਵੇਂ ਸਕੂਲ ਦੇ ਵਿੱਚ ਕਹਿ ਦਿੰਦੇ ਸੀਗੇ ਵੀ ਜੇ ਮੈਂ ਭੱਜ ਜਾ ਵੀ ਉਥੇ ਕੋਈ ਗਲਤੀ ਹੋ ਗਈ ਹਨਾ ਵੀ ਕਿਹਨੇ ਕੀਤੀ ਉਹ ਪਿੰਡੀਆਂ ਵਾਲੇ ਨੇ ਜੀ ਓਕੇ ਜਿਵੇਂ ਐਵੇਂ ਆ ਚੱਕਰ ਦੀਗਾ ਕਮੇਡੀਅਨ ਕਹਿੰਦੇ ਨੇ ਨਾ ਤੁਹਾਨੂੰ ਪੰਜਾਬੀ ਚ ਕੀ ਕਹਿੰਦੇ ਨੇ ਬਈ ਕਮੇਡੀਅਨ ਨੂੰ ਜਦੋਂ ਤੁਸੀਂ ਹੁਣ ਅੱਜਕੱਲ ਕਾਰਜ ਕਰ ਰਹੇ ਹੋ ਉਹਨੂੰ ਪੰਜਾਬੀ ਚ ਕੀ ਕਹਿੰਦੇ ਆ ਕਿਵੇਂ ਜੀ ਜਿਵੇਂ ਕਮੇਡੀਅਨ ਹੀ ਕਹਿੰਦੇ ਨੇ ਹੁਣ ਅੱਜਕੱਲ ਤੁਸੀਂ ਲੋਕਾਂ ਨੂੰ ਹਸਾਉਂਦੇ ਹੋ ਹਾਂਜੀ ਇਹ ਤੁਹਾਡਾ ਕੀਤਾ ਪੰਜਾਬ ਪਿੰਡਾਂ ਚ ਕੀ ਕਹਿੰਦੇ ਇਹਨੂੰ ਪਿੰਡਾਂ ਚ ਤਾਂ ਬਈ ਬਹੁਤ ਕੁਝ ਕਹਿੰਦੇ ਨੇ ਹੁਣ ਕੀ ਕੀ ਦਸੀਏ ਤੁਹਾਨੂੰ ਫਿਰ ਵੀ ਕੀ ਕਹਿੰਦੇ ਨੇ ਪਿੰਡਾਂ ਚ ਤਾਂ ਵੀਰੇ ਯਾਰ ਜਿਹਨੂੰ ਸਮਝ ਨਹੀਂ ਹੈਗੀ ਉਹਦਾ ਕੋਈ ਕੰਜਰਖਾਨਾ ਵੀ ਕਹਿ ਦਿੰਦਾ ਓਕੇ ਹਾਂ ਤੇ ਹੁਣ ਜ਼ਿਆਦਾਤਰ ਵੀ ਜਿਹੜੇ ਨਵੇਂ ਨਵੇਂ ਮੁੰਡੇ ਨੇ ਸਾਰੇ ਹਨ ਉਹਨਾਂ ਨੂੰ ਪਤਾ ਹੀ ਆ ਵੀ ਇਹ ਹਾ ਸੀ ਕਢਾਉਣਾ ਕੀ ਹੁੰਦਾ ਹਨ ਵੀ ਕਲਾਕਾਰ ਕੀ ਹੁੰਦਾ ਸਭ ਪਤਾ ਉਹਨਾਂ ਨੂੰ ਹੁਣ ਤੁਸੀਂ ਕਲਾਕਾਰ ਹੋਣਾ ਬਸ ਭਈ ਉਹ ਕਿੱਥੋਂ ਸ਼ੁਰੂਆਤ ਹੋਈ ਬਾਈ ਆਡੀਅנס ਅਜੇ ਜਿਹੜੀ ਤੁਹਾਡੇ ਬਾਰੇ ਨਹੀਂ ਜਾਣਦੀ ਮੈਂ ਉਹਨਾਂ ਨੂੰ ਥੋੜਾ ਹਿੰਟ ਦੇਤਾ ਕਿ ਬਾਈ ਕਮੇਡੀਅਨ ਨੇ ਮੈਨੂੰ ਪਤਾ ਤੁਹਾਡੇ ਚੈਨਲ ਤੇ ਵੀ ਆਡੀਅנס ਨਵੀਂ ਹੋਊਗੀ ਤਾਂ ਕਰਕੇ ਵੀ ਮੈਨੂੰ ਘੱਟ ਜਾਣਦੇ ਹੋਣੀ ਚੈਨਲ ਤੇ ਤੁਸੀਂ ਦੱਸ ਹੀ ਦਿਓ ਬਾਈ ਆਪਣੇ ਬਾਰੇ ਸਮਝ ਹੀ ਜਾਣਾ ਨਾ ਇੱਕ ਦੀ ਗੱਲ ਤੋਂ ਕਿੱਥੋਂ ਦੱਸਾਂ ਹੀ ਦੱਸੋ ਮਾਤਾ ਉੱਥੇ ਦੱਸੋ ਕਮੇਡੀਅਨ ਕਮੇਡੀਅਨ ਹੈ ਬਾਈ ਲੋਕਾਂ ਨੂੰ ਹਸਾਣ ਦੀ ਸੇਵਾ ਕਰਦੇ ਨੇ ਤੇ ਹੁਣ ਅੱਜ ਕੱਲ ਫਿਲਮਾਂ ਚ ਆ ਰਹੇ ਨੇ ਦਿਲਜੀਤ ਬਾਈ ਨੇ ਫਿਲਮ ਕਰ ਲਈ ਹਾਂਜੀ ਸਫ਼ਰ ਕਿੱਥੋਂ ਸ਼ੁਰੂ ਹੋਇਆ ਬਾਈ ਦੱਸੋ ਕੁਝ ਮੇਰਾ ਨਾ ਜੀ ਅ ਮੈਂ ਗਾਣੇ ਲਿਖਦਾ ਸੀ ਬਾਈ ਅੱਛਾ ਜੀ ਰਾਈਟਰ ਹਾਂ ਮੇਰਾ ਇਹ ਹੁੰਦਾ ਸੀਗਾ ਵੀ ਜਿਵੇਂ ਬੀਤ ਬਾਈ ਹੋ ਗਿਆ ਹੂੰ ਬੀਤਬਲਜੀਤ ਬਾਈ ਬਾਠਾੜਾ ਬਾਠ ਬਾਈ ਹੈ ਨਾ ਮੈਨੂੰ ਇਹ ਹੁੰਦਾ ਸੀ ਵੀ ਮੈਂ ਨਾ ਗਾਣੇ ਲਿਖਾਂ ਤੇ ਗਾਣੇ ਲਿਖ ਕੇ ਜੇ ਮੈਂ ਵੀ ਮੋਂਨਾਂ ਤੋਂ ਪੈਸੇ ਲਿਆ ਕਰੂੰਗਾ ਇੱਕ ਮੈਨੂੰ ਇਹ ਵੀ ਹੁੰਦਾ ਜਿਵੇਂ ਭਗਵੰਤ ਮਾਨ ਸਾਹਿਬ ਹੋ ਗਏ ਕਰਮਜੀਤ ਅਨਮੋਲ ਬਈ ਬਿੰਨੂ ਢੱਲੋਂ ਹਨਾ ਜੀ ਤੇ ਵੀ ਮੈਂ ਇੱਕ ਮਰਾਂ ਸੀ ਮੈਂ ਫਿਲਮਾਂ ਦੇ ਵਿੱਚ ਵੀ ਜਾਊਗਾ ਤੇ ਵੀ ਮੈਂ ਉਹਨਾਂ ਨੂੰ ਵਾਗੂ ਹਾਸੇ ਘੜਾਇਆ ਕਰੂੰ ਐਵੇਂ ਕਰਿਆ ਕਰੂੰ ਹਾਂ ਹਾਂ ਪਰ ਮੈਨੂੰ ਇਹ ਸੀਗਾ ਵੀ ਯਾਰ ਮੈਨੂੰ ਕਿਸੇ ਨੇ ਵੀ ਰੋਲ ਨਹੀਂ ਦੇਣਾ ਫਿਲਮ 'ਚ ਵੀ ਆਪਾਂ ਗਾਣੇ ਲਿਖਾਂਗੇ ਤੇ ਵੀ ਫਿਲਮ ਵਾਲਿਆਂ ਨੂੰ ਆਪਾਂ ਗਾਣੇ ਦਿਆ ਕਰਾਂਗੇ ਤੇ ਮੈਂ ਕਹਾਂ ਕਰੂੰ ਮੈਨੂੰ ਤੁਸੀਂ ਰੋਲ ਦੇ ਦਿਓ ਵੀ ਐਵੇਂ ਕਰ ਲਿਆ ਕਰੀ ਇਹ ਕਦੋਂ ਸੋਚਿਆ ਸੀ ਇਮਾ 2014 ਚ ਸੋਚਿਆ ਸੀ ਕਿੰਨੀ ਏਜ ਹੋ ਗਈ ਹੁਣ ਤੁਹਾਡੀ ਮੇਰੀ 26 ਸਾਲ ਦੀ ਏਜ ਹੋ ਗਈ ਥੋੜੀ ਛੋਟੀ ਉਮਰ ਹੈ ਸੋਚ ਲਿਆ ਸੀਗਾ ਕਿ ਕਮੇਡੀਅਨ ਬੰਨਾ ਕਿ ਹਾਂ ਮੈਂ 2014 ਦੇ ਮੈਂ ਨਾ ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀ ਹਾਂ ਤੇ ਉਦੋਂ ਮੇਰੇ ਥੋੜੀ ਜੀ ਸੱਟ ਲੱਗ ਗਈ ਤੇ ਵੀ ਐਡਾ ਆਪਣਾ ਸਿਸਟਮ ਹੈ ਨਹੀਂ ਤੀ ਵੀ ਆਪਰੇਸ਼ਨ ਵਗੈਰਾ ਕਰਾ ਲੀਏ ਤੇ ਘਰ ਦੇ ਵੀ ਕਹਿੰਦੇ ਸੀ ਵੀ ਯਾਰ ਕਿਹੜੇ ਪੁੱਠੇ ਕੰਮ ਕਰਦੇ ਹੋ ਹਨਾ ਤੁਸੀਂ ਤੇ ਮੇਰਾ ਇਹ ਹੁੰਦਾ ਸੀ ਵੀ ਵੱਖਰਾ ਜਿਹਾ ਕੰਮ ਕਰੀਏ ਕੋਈ ਵੀ ਕਿਉਂਕਿ ਆਪਾਂ ਇੱਕ ਵਾਰ ਹੀ ਆਉਣਾ ਦੁਨੀਆ ਤੇ ਤੇ ਵੀ ਇਹ ਕਰਕੇ ਜਾਣਾ ਯਾਰ ਦੂਜੀ ਵਾਰ ਕੀ ਪਤਾ ਪਰ ਦੁਬਾਰੇ ਹਨਾ ਬੰਦੇ ਬਣਾਗੇ ਕਹਿਣਾ ਉਮੀਦ ਹੈ ਜੀ ਉਮੀਦ ਹੈ ਕੀ ਬਣਾਏ ਰੱਬ ਨੂੰ ਪਤਾ ਹੁਣ ਆਪਾਂ ਤਾਂ ਇੱਕ ਮੇਰਾ ਇਹ ਹੈਗਾ ਵੀ ਜੇ ਆਪਾਂ ਹੁਣ ਮਨੁੱਖ ਬਣ ਕੇ ਤਾਂ ਕਿ ਚੰਗੇ ਕੰਮ ਕਰੀਏ ਤਾਂ ਕਿਸੇ ਦਾ ਮਾੜਾ ਧੋਖਾ ਉਹ ਨਾ ਕਰੀਏ ਰੱਬ ਨੇ ਵਧੀਆ ਆਪਾਂ ਨੂੰ ਹੱਥ ਪੈਰ ਦਿੱਤੇ ਚੰਗੇ ਕੰਮ ਕਰੀਏ ਤੇ ਉਥੋਂ ਜੀ ਜਦੋਂ ਮੈਂ ਸੋਚਿਆ ਵੀ ਯਾਰ ਵੀ ਹਨਾ ਵੀ ਹੁਣ ਇਹ ਹੋਗਾ ਮੈਂ ਨਾ ਗਾਣੇ ਲਿਖਣ ਲੱਗ ਗਿਆ ਬਈ ਤੇ ਉਦੋਂ ਬੀਤ ਬਾਈ ਦੀ ਟੇਪ ਆਈ ਸੀ ਕਿ ਨਹੀਂ ਮੈਂ ਤਾਜ ਬਣਾਤਾ ਤੇਰੇ ਲਈ ਸਭ ਵੇਚ ਦਿੱਤੇ ਨੇ ਗੀਤ ਕੋੜੇ ਤੇ ਉਦੋਂ ਫਿਰ ਮੈਂ ਵੀ ਐਵੇਂ ਸੀ ਯਾਰ ਵੀ ਮੈਂ ਵੀ ਤਾਜ ਬਣਾਉਂਗਾ ਕਿਸੇ ਲਈ ਤੇ ਬਸ ਫਿਰ ਉੱਥੇ ਮੈਂ ਗਾਣੇ ਲਿਖਨੇ ਸਟਾਰਟ ਕਰਤੇ ਤੇ ਤੁਕਬੰਦੀ ਕਰਦਾ ਸੀ ਹੈਨਾ ਤੇ ਉਦੋਂ ਬਾਅਦ ਫਿਰ ਮੈਂ ਆਪਣਾ ਜਦੋਂ ਮੇਰੀ ਪਲੱਸ 2 ਹੋਈ ਮੇਰੇ ਸੀਦ ਪਈ ਮਤੀ ਦਾ ਸੀਨੀਅਰ ਸੈਕੰਡਰੀ ਸਕੂਲ ਲੰਗੋਵਾਲ ਉੱਥੋਂ ਤੇ ਉੱਥੇ ਤਾਂ ਇੱਕ ਫੇਰਵਲ ਪਾਰਟੀ ਹੁੰਦੀ ਆ ਤੇ ਪਹਿਲਾਂ ਤਾਂ ਮੈਂ ਕੁਝ ਕਰਦਾ ਨਹੀਂ ਸੀਗਾ ਵੀ ਐਵੇਂ ਵੀ ਕਲਾਕਾਰੀ ਮੈਨੂੰ ਨਾ ਸੰਗ ਲੱਗਦੀ ਹੁੰਦੀ ਮੇਰੇ ਜਿਹੜੇ ਨਾਲ ਦਾ ਸਰਕਲ ਹੁੰਦਾ ਸੀ ਉਹ ਚੌੜ ਚੱਪਿਆਲੀ ਹੁੰਦੇ ਸੀਗੇ ਜ਼ਿਆਦਾਤਰ ਉਹ ਜਦੋਂ ਉੱਥੇ ਚੱਲਿਆ ਕੰਮ ਐ ਨਾ ਗਾਣਾ ਲਿਖਿਆ ਉਹ ਮੈਨੂੰ ਕਹਿੰਦੇ ਵੀ ਗਾਣਾ ਲਿਖ ਲੈ ਤੂੰ ਮੈਂ ਲਿਖ ਲਿਆ ਜੀ ਸਕੂਲ ਤੇ ਵੀ ਫਲਾਣੀ ਮੈਡਮ ਆਏ ਕਰਦੀ ਸੀ ਮਾਸਟਰਾਂ ਆਬਦੇ ਤੇ ਤੇ ਉਹ ਮੈਂ ਜਦੋਂ ਲਿਖਿਆ ਸੁਣਾਇਆ ਤੇ ਮੈਨੂੰ ਇੱਕ ਸਾਡੇ ਮੈਡਮ ਕਹਿੰਦੇ ਵੀ ਵੀਰ ਤੂੰ ਤਾਂ ਵਧੀਆ ਗਾ ਲਿਖ ਲੂ ਲੈਣਾ ਵੀ ਪਹਿਲਾਂ ਕਿੱਥੇ ਸੀ ਆਪਾਂ ਇੰਨਾ ਕੁਝ ਕਰਾਇਆ ਸਕੂਲ ਚ ਮਾਜੀ ਵੀ ਮੈਂ ਤਾਂ ਡਰਦਾ ਹੁੰਦਾ ਸੀ ਵੀ ਮੇਰਾ ਨਹੀਂ ਪੈਂਦਾ ਨਹੀਂ ਕੰਫੀਡੈਂਸ ਨਹੀਂ ਸੀਗਾ ਹਾਂ ਨਹੀਂ ਹੈਗਾ ਸੀ ਬਈ ਮੇਰਾ ਹਨਾ ਤੇ ਉਹਨੇ বিনা ਤੂੰ ਵੀ ਵਧੀਆ ਕਰ ਲੈਣਾ ਯਾਰ ਵੀ ਤੂੰ ਥੀਏਟਰ ਕਰ ਲੈ ਥੀਏਟਰ ਕਰਕੇ ਵੀ ਤੂੰ ਇੱਕ ਕਲਾਕਾਰ ਬਣ ਜੇਗਾ ਹਨਾ ਹੁਣ ਜੇ ਆਪਣੇ ਘਰੇ ਤੁਹਾਨੂੰ ਪਤਾ ਕਹਿੰਦੇ ਹੁੰਦੇ ਵੀ ਪੈਸਾ ਚਾਹੀਦਾ ਜਦੋਂ ਮੁੰਡਾ ਜਵਾਨ ਹੋ ਜਾਂਦਾ ਕਹਿੰਦੇ ਹੁੰਦਾ ਵੀ ਯਾਰ ਕੀ ਕਮਾਉਣਾ ਤੂੰ ਹਨਾ ਮਾਜੀ ਵੀ ਸਰਕਾਰੀ ਨੌਕਰੀ ਮਿਲ ਜਾਂਦੀ ਹੈ ਕੀ ਇਹਦੇ ਨਾਲ ਥੀਏਟਰ ਨਾਲ ਕਿਉਂਕਿ ਸਾਡੇ ਘਰ ਦੇ ਕਹਿੰਦੇ ਵੀ ਤੂੰ ਨੌਕਰੀ ਨੌਕਰੀ ਕਰ ਕੋਈ ਉਹ ਕਹਿੰਦੇ ਵੀ ਯਾਰ ਕਲਾਕਾਰ ਬਣ ਜਾਂਦਾ ਇਹਦੇ ਵਿੱਚ ਮੈਂ ਤਾਂ ਘਰੇ ਆ ਕੇ ਜੀ ਵੀ ਮੈਂ ਥੀਏਟਰ ਕਰੂੰਗਾ ਉਹ ਕਰੇ ਪੈ ਗਿਆ ਕਹਿੰਦੇ ਵੀ ਥੀਏਟਰ ਕੀ ਹੁੰਦਾ ਹੈ ਸਾਨੂੰ ਤਾਂ ਪਤਾ ਹੀ ਨਹੀਂ ਸਾਰੇ ਪਿੰਡ ਚ ਸਾਡੀ ਪਿੰਡੀਆਂ ਚ ਪਤਾ ਹੀ ਨਹੀਂ ਦੀ ਕਿਸੇ ਨੂੰ ਤੇ ਚਲੋ ਜੀ ਉੱਥੇ ਬੜਾ ਕੁਝ ਹੋਇਆ ਫਿਰ ਮੈਨੂੰ ਕਰਦਿਆ ਨਹੀਂ ਚਲੋ ਮੈਂ ਕਹਿ ਕਹਾ ਕੇ ਪਟਿਆਲੇ ਯੂਨੀਵਰਸਿਟੀ ਚ ਵਗ ਗਿਆ ਉੱਥੇ ਮੇਰੀ ਐਡਮਿਸ਼ਨ ਨਹੀਂ ਹੋਈ ਮੈਨੂੰ ਪਤਾ ਨਹੀਂ ਸੀ ਕਿੱਥੋਂ ਹੁੰਦੀ ਆ ਉਹ ਕਹਿੰਦੇ ਵੀ ਬੀਏ ਕਰਨੀ ਪੈਂਦੀ ਆ ਪਹਿਲਾਂ ਫਿਰ ਐਮਏ ਹੁੰਦੀ ਆ ਥੀਏਟਰ ਦੀ ਫਿਰ ਮੈਂ ਰਣਵੀਰ ਕਾਲਜ ਸੰਗਰੂਰ ਦੇ ਵਿੱਚ ਜੀ ਉੱਥੋਂ ਮੈਂ ਬੀਏ ਕੀਤੀ ਤੇ ਉੱਥੇ ਜਿਹੜੇ ਯੂਥ ਫੈਸਟੀਵਲ ਹੁੰਦੇ ਨੇ ਮੈਂ ਉੱਥੇ ਫਿਰ ਕੀਤਾ ਐਵੇਂ ਕਰਕੇ ਸਗਰਸ਼ ਪੂਰਾ ਕੀਤਾ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ ਵਿੱਚ ਮੈਂ 2014 ਤੋਂ ਤਾਂ ਸੋਚ ਲਿਆ ਸੀਗਾ ਵੀ ਗਾਣੇ ਵਗੈਰਾ ਲਿਖਣੇ ਇਹ ਇਹ ਲਾਈਨ ਬਾਰੇ ਸੋਚਣਾ ਸ਼ੁਰੂ ਕਰਤਾ ਸੀ 14 'ਚ ਫੈਸਲਾ ਲੈ ਲਿਆ 10 ਸਾਲ ਹੋ ਗਏ ਹਾਂਜੀ ਪਹਿਲਾ ਗਾਣਾ ਕਿਹੜਾ ਲਿਖਿਆ ਸੀ ਬਾਈ ਪਹਿਲਾ ਗਾਣਾ ਨਾ ਜੀ ਉਹ ਤਾਂ ਹਾਸੀ ਵਾਲੇ ਗਾਣੇ ਨੇ ਬਾਈ ਸੁਣਾਓ ਇੱਕ ਅੱਧਾ ਸ਼ੁਰੂਆਤ ਕਰੋ ਹਾਂ ਮੈਂ ਨਾ ਜੀ ਯਾਨੀ ਕਿ ਗਾਣਾ ਐਵੇਂ ਨਹੀਂ ਲਿਖਦਾ ਸੀ ਵੀ ਜਿਵੇਂ ਆਪਾਂ ਹੁਣ ਇੱਥੇ ਬੈਠਿਆਂਗੇ ਜਾਂ ਕੋਈ ਚੀਜ਼ ਹੋਗੀ ਮੈਨਾਂ ਨਾ ਆਪਣੇ ਸਕੂਲਾਂ ਦੇ ਵਿੱਚ ਸਰਕਾਰੀ ਜੀ ਨਾ ਵਜੀਫਾ ਮਿਲਦਾ ਹੁੰਦਾ ਓ ਕੀ ਹੁੰਦਾ ਵੀ ਉਹਨੂੰ ਪੈਸੇ ਦਿੰਦੇ ਆ ਜਿਹੜੇ ਸਕੂਲਾਂ ਦੇ ਵਿੱਚ ਨਹੀਂ ਇੱਕ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬੱਚਿਆਂ ਨੂੰ ਐਪਰੀਸ਼ੀਏਸ਼ਨ ਲਈ ਕੁਝ ਪੈਸੇ ਦੇ ਦਿੰਦੇ ਹਾਂ ਹਾਂ ਵੀ ਆਪਾਂ ਪਿੰਡ ਵਾਲੇ ਵਜੀਫਾ ਕਹਿ ਦਿੰਦੇ ਆ ਵਜੀਫਾ ਦੇ ਫਾਰਮ ਬਣਦੇ ਹੁੰਦੇ ਤੁਸੀਂ ਪਿੰਡ ਵਾਲਿਆਂ ਨਾਲ ਗੱਲ ਕਰਿਓ ਬਹੁਤ ਯਾਨੀ ਕਿ ਬਹੁਤ ਵੱਡੀ ਗੱਲ ਹੁੰਦੀ ਆ ਸਟੂਡੈਂਟ ਨੂੰ ਵਜੀਫਾ ਮਿਲਣਾ ਤੇ ਮੈਨੂੰ ਨਹੀਂ ਕਦੇ ਮਿਲਿਆ ਸੀ ਬਾਕੀ ਨੂੰ ਸਾਰਿਆਂ ਨੂੰ ਜਿਵੇਂ 500 600 ਰੁਪਏ ਮਿਲਦਾ ਮਹੀਨੇ ਦਾ ਮੈਂ ਕਹਿੰਦਾ ਵੀ ਮੈਨੂੰ ਨਹੀਂ ਮਿਲਦਾ ਹਨਾ ਉਦੋਂ ਨਾ ਗਾਣਾ ਆਇਆ ਸੀਗਾ ਤੇਰੇ ਨਾਂ ਤੇ ਨੋਟ ਚਲਾ ਦਾਂਗੇ ਅੱਛਾ ਜੀ ਆਇਆ ਸੀਗਾ ਗਾਣਾ ਕਹਿੰਦਾ ਤੇਰੇ ਨਾਂ ਤੇ ਨੋਟ ਚਲਾ ਦਾਂਗੇ ਦਿਨ ਦੱਬ ਕੇ ਕੱਢ ਲਾ ਪੰਜ ਚਾਰ ਕੁੜੇ ਐਵੇਂ ਉਹਤੇ ਮੈਂ ਲਿਖਿਆ ਸੀ ਗਾਣਾ ਅਸੀਂ ਸਾਈਕਲ ਤੇ ਜਾਂਦੇ ਸੀਗੇ ਟੂਸਣ ਜਾਂਦੇ ਸੀ ਉਸ ਉਦੋਂ ਮੈਂ ਉਹ ਕਹਿੰਦਾ ਵੀ ਮਾਉਨਾ ਖ ਵੀ ਯਾਰ ਮੈਂ ਚਲਾਉਂਗਾ ਸਾਈਕਲ ਹਨਾ ਉਹ ਕਹਿੰਦਾ ਵੀ ਮੈਂ ਚਲਾਉਂਗਾ ਐਵੇਂ ਸਾਈਕਲ ਤੇ ਬਸ ਉੱਥੇ ਉਹ ਮੈਂ ਲਿਖਿਆ ਦੀ ਕਹਿੰਦਾ ਦਿਨ ਤੁਰ ਕੇ ਕੱਢ ਲਾ ਚਾਰ ਕੁੜੇ ਤੇਰੇ ਸਾਰੇ ਸੰਗ ਪਗਾ ਦਾਂਗੇ ਕਰਾਬ ਜੀ ਫਾਉਨ ਦੇ ਮਿੱਤਰਾਂ ਦਾ ਤੈਨੂੰ ਮਿੱਠੂ ਤੋਂ ਸਾਈਕਲ ਜੜਾ ਦਾ ਹਾਏ ਵਾਹ ਜੀ ਸਾਡੇ ਮੈਨੂੰ ਮਿੱਠੂ ਸੀ ਸਾਈਕਲ ਵਾਲਾ ਐਵੇਂ ਕਰਕੇ ਲਿਖਿਆ ਸੀ ਤੇ ਬਾਕੀ ਤੋਂ ਪੁਰਾਣੇ ਨੇ ਬਈ ਗਾਣੇ ਫਿਰ ਮੈਂ ਇੱਕ ਗਾਣਾ ਲਿਖਿਆ ਸੀ ਕਹਿੰਦਾ ਅੱਜ ਸੁਣਨੀ ਮੇਰੇ ਪਿਆਰ ਦੇ ਕਿੱਸੇ ਕਿਤੇ ਸਾਈਕਲ ਤੇ ਆਉਂਦਾ ਸੀ ਤੇਰੇ ਪਿੱਛੇ ਉਦੋਂ ਉਦੋਂ ਕਿਉਂ ਕਹਿੰਦੀ ਸੀ ਬੰਦਾ ਕੌਡੀ ਦਾ ਅੱਜ ਬਣ ਸਟਾਰ ਅਗੇ ਹੁਣ ਕੋ ਨੰਬਰ ਪੜਦੀ ਓਡੀ ਦਾ ਹਾਏ ਹੋਏ ਇਹ ਤਾਂ ਪੁਰਾਣੇ ਆ ਬਈ ਪੁਰਾਣੇ ਵਸ ਤੋਂ ਕਰੀ ਜਾਂਦੇ ਸੀਗੇ ਬਾਕੀ ਫਿਰ ਬਈ ਐ ਹੋ ਗਿਆ ਵੀ ਜਦੋਂ ਮੈਨੂੰ ਬਈ ਬੜੀ ਖੁਸ਼ੀ ਹੁੰਦੀ ਸੀ ਯਾਰ ਜਦੋਂ ਕੋਈ ਹੱਸਦਾ ਦੀਗਾ ਮਨਾਬ ਦਾ ਮਜ਼ਾਕ ਹੀ ਬਣਾ ਲੈਂਦਾ ਸੀ ਵੀ ਯਾਰ ਕੋਈ ਹੱਸੇ ਮੈਨੂੰ ਬੜਾ ਖੁਣ ਜਾਂ ਹੁੰਦਾ ਸੀ ਵੀ ਕੋਈ ਆਪਣੀਆਂ ਗੱਲਾਂ ਤੇ ਹੱਸਦਾ ਫਿਰ ਮੈਨੂੰ ਇਹ ਹੋ ਗਿਆ ਯਾਰ ਵੀ ਹਾਂ ਆਪਾਂ ਸਹਾਈਏ ਹੋਣਾ ਚਲੋ ਆ ਜੀ ਉੱਥੋਂ ਨੇਚਰ ਬਣ ਗਿਆ ਬੜਾ ਹਾਂ ਮੈਨੂੰ ਬਈ ਲਾਇ ਲੱਗਦਾ ਹੁੰਦਾ ਯਾਰ ਵੀ ਲੋਕ ਮਜ਼ਾਕ ਢਾਉਂਦੇ ਨੇ ਆਪਣਾ ਵੀ ਚਲ ਪਿੰਡ ਦੇ ਮਜ਼ਾਕ ਢਾਉਂਦਾ ਵੀ ਪਤਾ ਨਹੀਂ ਕੀ ਕਰੀ ਜਾਂਦਾ ਫਿਰ ਮੈਂ ਖੈਰ ਵੀ ਜਦੋਂ ਮੈਂ ਨਾ ਸੰਗਰੂਰ ਜਾਊਗਾ ਉੱਥੇ ਰਣਵੀਰ ਕਾਲਜ ਚ ਵੀ ਉੱਥੇ ਚੈੱਕ ਕਰੂੰ ਆਪਦੇ ਆਪ ਨੂੰ ਵੀ ਉਰੇ ਵੀ ਹੱਸਦੇ ਨੇ ਵੀ ਕੀ ਪਤਾ ਪਿੰਡ ਦੇ ਉਹੀ ਕਰੀ ਜਾਂਦੇ ਹੁਣ ਹਨਾ ਫਿਰ ਮੈਂ ਉੱਥੇ ਜਦੋਂ ਕਰਿਆ ਕਰਾਂ ਗੱਲਾਂ ਹਨਾ ਐ ਪੰਜ ਪੰਜ ਮਾਰਿਆ ਕਰਾਂ ਫਿਰ ਉੱਥੇ ਮਹਾ ਯਾਰ ਵੀ ਹਾਂ ਵੀ ਫਿਰ ਮੈਂ ਉਹਦੇ ਨਾਲਦਿਆਂ ਨੂੰ ਪੁੱਛਦਾ ਵੀ ਬਾਈ ਯਾਰ ਸੱਚੀ ਯਾਰ ਤੁਸੀਂ ਹੱਸਦੇ ਹੋ ਮੇਰੀਆਂ ਗੱਲਾਂ ਤੋਂ ਉਹ ਕਹਿੰਦੇ ਵੀ ਹਾਂ ਤੁਸੀਂ ਵੈਸੇ ਸਟੱਡੀ ਕਰਦੇ ਹੋ ਭਾਈ ਜਿਹੜੇ ਮਤਲਬ ਕਾਪਿਲ ਸ਼ਰਮਾ ਵਰਗੇ ਚੈਨਲ ਚਲਾਉਂਦੇ ਨੇ ਹਾਂਜੀ ਵੀ ਮੈਂ ਫਿਰ ਕਿਉਂਕਿ ਭਾਈ ਆਪਾਂ ਨੂੰ ਦੇਖੋ ਘਰੇ ਬੈ ਕੇ ਤਾਂ ਪਤਾ ਨਹੀਂ ਲੱਗਦਾ ਆਪਾਂ ਜਦੋਂ ਪਿੰਡੋਂ ਘਰੋਂ ਬਾਹਰ ਨਿਕਲਦੇ ਉਦੋਂ ਆਪਾਂ ਨੂੰ ਦੱਸਦੇ ਨੇ ਵੀ ਤੂੰ ਉਹ ਚੀਜ਼ ਦੇਖਿਆ ਕਰ ਉਹ ਦੇਖਿਆ ਕਰ ਫਿਰ ਆਪਾਂ ਉਹ ਦੇ ਜਿਵੇਂ ਕਾਪਿਲ ਸ਼ਰਮਾ ਹੋ ਗਿਆ ਕਈ ਹੋਰ ਸਟੈਂਡ ਅਪ ਹੋ ਗਏ ਹਨਾ ਸਾਰੇ ਉਹਨਾਂ ਨੂੰ ਮੈਂ ਦੇਖਦਾ ਹੁੰਦਾ ਮੈਂ ਤੁਹਾਡੀ ਰੀਲ ਦੇਖੀ ਸੀ ਥੋੜੇ ਦਿਨ ਪਹਿਲਾਂ ਤੁਸੀਂ ਕਹਿੰਦੇ ਨੇ ਤੂੰ ਗahan ਅਮੋਲਕਵਾਤਰਾ ਲੱਗਿਆ ਓਏ ਉਹ ਕੀ ਸੀਗਾ ਹਾਂ ਉਹ ਇੱਕ ਇੰਨਾ ਕੀ ਪਾਰਟ ਮੇਰੇ ਕੋਲ ਆਇਆ ਸੀ ਬਸ ਬਰੇ ਜੀ ਨਾ ਯਾਰ ਦੇਖੋ ਜਿਹੜਾ ਵੀ ਕੋਈ ਚੰਗਾ ਕੰਮ ਕਰਦਾ ਕੋਈ ਵੱਡੀ ਵੱਡੇ ਬੰਦੇ ਆ ਜਿਹੜੇ ਹਨਾ ਵਧੀਆ ਕੰਮ ਕਰਦਾ ਉੱਥੇ ਆਪਣਾ ਫਰਜ਼ ਬਣਦਾ ਹੈ ਹਰ ਇੱਕ ਦਾ ਸੀ ਬਹੁਦੇ ਨਾਂ ਲੈਣੇ ਆ ਹਮ ਤੇ ਵੀ ਜਿਵੇਂ ਉਹਦੇ ਵਿੱਚ ਤਾਂ ਸਾਡਾ ਇੱਕ ਸੀਨ ਬਣਾਇਆ ਹੋਇਆ ਸੀਗਾ ਵੀ ਐਵੇਂ ਕਰਕੇ ਮੈਂ ਨਾ ਡੀਪੀ ਮਾਸਟਰ ਦਾ ਵੈਬ ਸੀਰੀਜ਼ ਚੱਲਦੀ ਆ ਸਾਡੀ ਥੀਏਟਰ ਜੰਕਸ਼ਨ ਚੈਨਲ ਆ ਸਾਡਾ YouTube ਤੇ YouTube ਤੇ ਹਾਂ ਅਸੀਂ 4-5 ਜਣੇ ਹੈਗੇ ਆ ਟੀਮ ਦੇ ਵਿੱਚ ਠੀਕ ਹੈ ਜੀ ਤੇ ਉਹ ਬਾਰੇ ਘੈਂਟ ਨੇਗੇ ਬੰਦੇ ਸਾਰੇ ਜਸਟ ਸਟੋਰੀ ਬਣਾਉਂਦੇ ਇੱਕ ਜਿਨ੍ਹਾਂ ਨੇ ਯਾਰ ਚੱਲੇ-ਵਾਰ ਦੇ ਵਿੱਚ ਸਾਹਮਣ ਦਾ ਕਰੈਕਟਰ ਕੀਤਾ ਸੀ ਉਹ ਮੇਰਾ ਚੰਗਾ ਦੋਸਤ ਆ ਮੇਰਾ ਭਰਾ ਆ ਉਹ ਓਕੇ ਤੇ ਇਕਰਮੇਸ਼ ਗੁਰੂ ਉਹ ਸਾਡੇ ਸਾਰੀ ਕਰਤਾ-ਧਰਤਾ ਨੇਗੇ ਐਡੀਟਰ ਨੇ ਉਹ ਤੇ ਮਿੰਟੂ ਤੁਰੀ ਹੋ ਗਿਆ ਜੀ ਸਿਮੂ ਸੰਗਰੂਰ ਸਾਡੇ ਅਸੀਂ ਨਾ ਕਾਲਜ ਦੇ ਵਿੱਚ ਹੀ ਮਿਲੇ ਸੀ ਇਕੱਠੇ ਅੱਛਾ ਜੀ ਹਾਂ ਤੇ ਉਹਦਾ ਜਿਵੇਂ ਆਪਾਂ ਡੀਪੀ ਮਾਸਟਰ ਦੇ ਵਿੱਚ ਮੈਂ ਉਹਨਾਂ ਨੂੰ ਕਹਿਣਾਗਾ ਵੀ ਮੈਂ ਨਾ ਬੱਚਿਆਂ ਨੂੰ ਪੈਨਸਨਾਂ ਵੰਡਣੀਆਂ ਹਾਂ ਹਾਂਜੀ ਵੀ ਐਮ ਕਾਪੀਆਂ ਵੰਡਣੀਆਂ ਉਹ ਕਹਿੰਦਾ ਵੀ ਆਪਣਾ ਤਾਂ ਪਹਿਲੀ ਖਰਚਾ ਨਹੀਂ ਚੱਲਦਾ ਤੂੰ ਵੱਡਾ ਅਨਮੂਲਕ ਬੱਤ ਤਰੇ ਐਵੇਂ ਕਰਕੇ ਮੈਂ ਤਾਂ ਕੋ ਉਨੀ ਲਾਈਸ ਚ ਪਾ ਦਿੰਦੇ ਸੀ ਵਿੱਚ ਵੀ ਹਾਂ ਵੀ ਜੇ ਉੱਥੇ ਵੀ ਗੱਲ ਹੋਈ ਵੀ ਸੇਵਾ ਦੀ ਤਾਂ ਫਿਰ ਤੁਸੀਂ ਵੀ ਸੇਵਾ ਕਰਦੇ ਹੋ ਜੀ ਜੀ ਨਹੀਂ ਮਾਰਾ ਹੀ ਕਰਾ ਰਿਹਾ ਪਰ ਬੜਾ ਮੈਨੂੰ ਚਾਹ ਸੀ ਤੁਹਾਨੂੰ ਮਿਲਣ ਦਾ ਮੈਂ ਨਾ ਕੱਲ ਕਿਸੇ ਦੋਸਤ ਨੂੰ ਦੱਸਿਆ ਤੁਹਾਡੇ ਬਾਰੇ ਮੈਂ ਕੱਲ ਆਪਣੇ ਕੋਲ ਦੂਤਾ ਬਾਈ ਆ ਰਹੇ ਕਿਉਂਕਿ ਅਸੀਂ ਥੋੜੇ ਸ਼ਹਿਰੀ ਵਾਲੇ ਆ ਨਾ ਤਾਂ ਪਿੰਡਾਂ ਵਾਲੇ ਨਹੀਂ ਸ ਆਣ ਵਾਲਾ ਸੀਐਮ ਆ ਉਹ ਪੰਜਾਬ ਦਾ ਨੈਕਸਟ ਨਾ ਜੀ ਨਾ ਜੋ ਮੈਨੂੰ ਕਿਹਾ ਉਹਨਾਂ ਨੇ ਤੇ ਮੈਂ ਕਿਹਾ ਮੈਂ ਸੀਐਮ ਦਾ ਯਾਰੀ ਪਹਿਲਾਂ ਹੀ ਪਾਲਾ ਨਹੀਂ ਜੀ ਨਹੀਂ ਬਸ ਮੈਂ ਤਾਂ ਆਪਣਾ ਭਗਮਤਮਨ ਸਾਹਿਬ ਨੂੰ ਵੇਖਿਆ ਉਹ ਵੀ ਵੀ ਬਹੁਤ ਵਧੀਆ ਕਮੇਡੀ ਕਰਦੇ ਹਨਾ ਤੁਸੀਂ ਜ਼ਿਆਦਾ ਸੋਹਣੀ ਕਰਦੇ ਨਹੀਂ ਨਹੀਂ ਮੈਂ ਉਹਨਾਂ ਤੋਂ ਹੀ ਉਹ ਆਇਆ ਜਿਵੇਂ ਪਿੰਡਾਂ ਦਾ ਬਾਲਾ ਵਧੀਆ ਕਰਦੇ ਸੀ ਮੈਂ ਤੁਸੀਂ ਉਹਨਾਂ ਦਾ ਕਰੈਕਟਰ ਵੀ ਰੋਲ ਪਲੇ ਕਰਦੇ ਹੋ ਨਾ ਬਈ ਹਾਂ ਜੀ ਉਹਨਾਂ ਦਾ ਕੀਤਾ ਜੀ ਮੈਂ ਪੂਰਾ ਰੋਲ ਪਲੇ ਕਰਦੇ ਹਾਂ ਉਹਨਾਂ ਦਾ ਹਾਂ ਜੀ ਉਹ ਉਹਨਾਂ ਨਾਲ ਗੱਲ ਹੋਈ ਕਦੀ ਮਿਲੇ ਉਹਨਾਂ ਨੂੰ ਨਹੀਂ ਉਹਨਾਂ ਨਾਲ ਮੇਰੀ ਗੱਲ ਨਹੀਂ ਹੋਈ ਯਾਨੀ ਕਿ ਜਿਹੜੇ ਜਿਵੇਂ ਆਪਣਾ ਮੀਤ ਹੀ ਰਹੋ ਗਏ ਆਪਣੇ ਤੇ ਜਿੰਨਾ ਤੁਸੀਂ ਨਾਮ ਲੈ ਤਾ ਹਨ ਆਪਣੇ ਉਹ ਤਾਂ ਮਤਲਬ ਉਹਦਾ ਹੀਰਾ ਹੈ ਤੇ ਸਾਰੇ ਪੋਲੀਟੀਸ਼ੀਅਨ ਚੋਂ ਜੇ ਇੱਕ ਨੂੰ ਮੈਂ ਚੁਣਨਾ ਹੋਵੇ ਤਾਂ ਮੈਨੂੰ ਬਹੁਤ ਪਿਆਰ ਕਰਦੇ ਆ ਉਹ ਤੇ ਆਪਣੇ ਉਹਨਾਂ ਨਾਲ ਮੇਰੀ ਗੱਲ ਹੋਈ ਉਹਨਾਂ ਨੇ ਵੀ ਹਨਾ ਕਿਹਾ ਵੀ ਮੈਨੂੰ ਲੱਗਾ ਯਾਰ ਵੀ ਆਪਾਂ ਸੀਐਮ ਸਾਬ ਨੂੰ ਮਿਲ ਲੈ ਜਦੋਂ ਇਹ ਸਾਰਿਆਂ ਨੂੰ ਮਿਲ ਲੈ ਆਪਾਂ ਹਨਾ ਮੰਤਰੀ ਵੈਸੇ ਕਦੀ ਫੋਨ ਫੋਨ ਆਇਆ ਉਦੋਂ ਕਦੀ ਮਲਾਪ ਹੋਇਆ ਉਹ ਦਰਵਾਇਆ ਸੀਗਾ ਵੀ ਆਪਣੇ ਜਿਵੇਂ ਉਹਨਾਂ ਦੇ ਮੈਂ ਮੰਨੇ ਗੁਰਪ੍ਰੀਤ ਉਹ ਵੀ ਉਹਨਾਂ ਨੇ ਮਿਲਣਾ ਸਾਨੂੰ ਐਵੇਂ ਮੈਨੂੰ ਆਈਆਂ ਗੱਲਾਂ ਜੀ ਪਰ ਮੈਨੂੰ ਹਜੇ ਉੱਥੋਂ ਤੁਰਤੋਂ ਨਹੀਂ ਭੁਣ ਆਇਆ ਤੁਸੀਂ ਉਹਨਾਂ ਦਾ ਕਰੈਕਟਰ ਰੋਲ ਪਲੇ ਕਰਦੇ ਹੋ ਨਾ ਨਹੀਂ ਭਾਈ ਉਹ ਪਤਾ ਕੀ ਚੱਕਰ ਹੋਇਆ ਸੀਗਾ ਆਪਾਂ ਸਾਡੇ ਨਾ ਚੀਮਾ ਮੰਡੀ ਪੈਂਦਾ ਜਿੱਥੇ ਆਪਣੇ ਸੀਐਮ ਸਾਹਿਬ ਦਾ ਪਿੰਡ ਅਸਤਾਉ ਜਾ ਜੀ ਤੇ ਉੱਥੇ ਨਾ ਸੀ ਗਏ ਜਦੋਂ ਰੋਡ ਸ਼ੋਅ ਹੁੰਦੇ ਸੀਗਾ ਹੁਣ ਪਿੱਛੇ ਜਦੋਂ ਸੀਐਮ ਬਣੇ ਨੇ ਉਹ ਉਦੋਂ ਸ਼ਾਇਦ ਉਹਨਾਂ ਦੀ ਲਾਸਟ ਉਹ ਸੀਗਾ ਲਾਸਟ ਰੋਲ ਸ਼ੋਅ ਤੀਗਾ ਹਨਾ ਇੱਕ ਗੱਡੀ ਸੀ ਉਹਨਾਂ ਦਾ ਤੇ ਉੱਥੇ ਜਦੋਂ ਆਏ ਮੈਂ ਨਹੀਂ ਗਿਆ ਵੀ ਵੀ ਆਪਾਂ ਵੀ ਬੋਟਾਂ ਖਤਰ ਜਾਣਾ ਜਾਂ ਕਿ ਮੈਨੂੰ ਸੱਚੀ ਇੰਟਰਸਟ ਨਹੀਂ ਹੈਗਾ ਜੀ ਮੈਨੂੰ ਤਾਂ ਇਹ ਹੁੰਦਾ ਵੀ ਕਲਾਕਾਰ ਨੂੰ ਕਲਾਕਾਰ ਦੇਖਣਾ ਉਹ ਵੀ ਯਾਰ ਮੈਂ ਦੇਖੂਗਾ ਭਗਵੰਤਮਾਨ ਸਾਹਿਬ ਨੂੰ ਹਨ ਤੇ ਜਦੋਂ ਆਏ ਨਾ ਉਹਨਾਂ ਦੀ ਐਂਟਰੀ ਬੜੀ ਕੈਂਟ ਸੀ ਉਹ ਐਂ ਕਰਕੇ ਹਨਾ ਵੀ ਐਵੇਂ ਫੁੱਲ ਪਹਿਰੇ ਨੇ ਐਵੇਂ ਪੂਰੀ ਧੱਕ ਪੈਂਦੇ ਚਟਾ ਕੁੜਤਾ ਪਜਾਮਾ ਤੇ ਮੈਂ ਐਵੇਂ ਖੜ ਕੇ ਮੋਟਰਸਾਈਕਲ ਤੇ ਮੈਂ ਵੀ ਦੇਖ ਰਿਹਾ ਉਹਨਾਂ ਨੂੰ ਮੈਂ ਨੂੰ ਕੋਈ ਚੱਕਰ ਨਹੀਂ ਵੀ ਲੋ ਖੜਨਾ ਮੈਂ ਯਾਰ ਕੀ ਬਾਤ ਆ ਹਨਾ ਵੀ ਚੜਾਈ ਬੰਦੇ ਦੀ ਵੀ ਐਵੇਂ ਕਰਕੇ ਮੈਨੂੰ ਆਪ ਦਾ ਵਿੱਚ ਲੱਗਿਆ ਵੀ ਮੈਂ ਵੀ ਐਵੇਂ ਕਰਾਂ ਚਲੋ ਉਥੋਂ ਮੈਂ ਦੇਖਾ ਆਪਣੇ ਨਾ ਲੂ ਕੰਡੇ ਜੇ ਖੜੇ ਹੋਣ ਲੱਗ ਜਾਂਦੇ ਆ ਜਦੋਂ ਆਪਾਂ ਮੈਨੂੰ ਬਸ ਸਿੱਧੀ ਗੱਲ ਹੈ ਜੀ ਬਾਈ ਮੈਂ ਸੋਡਨ ਲ ਬੈਠਾ ਮੈਂ ਕਰੰਟ ਪੈਦਾ ਕਰ ਕੀ ਲੈ ਕੇ ਜਾਣਾ ਹੁੰਦਾ ਜਦੋਂ ਕੋਈ ਵਧੀਆ ਵਾਹ ਬੰਦੇ ਲਈ ਵਧੀਆ ਬਹੁਤ ਵਧੀਆ ਚੀਜ਼ ਹੈ ਭਈ ਹਾਂ ਵੀ ਮੈਨੂੰ એનર્ਜੀ ਮਿਲਦੀ ਹੈਗੀ ਮੈਨੂੰ ਅੱਜ એનર્ਜੀ ਮਿਲੂ ਸੋਡਨ ਨਾਲ ਕਰ ਰਿਹਾ ਹੈ ਏ ਬੜਾ ਪਨ ਹੈ ਤੁਹਾਡਾ ਤੇ ਫਿਰ ਮੈਂ ਨਾ ਜੀ ਦੇਖਿਆ ਫਿਰ ਨਾ ਅਸੀਂ ਮੋਟਰਸਾਈਕਲ ਤੇ ਗਈਦੀ ਰਾਤ ਨੂੰ ਤੇ ਮੈਂ ਵੀ ਮੋਟਰਸਾਈਕਲ ਤੇ ਖੜਾ ਹੋ ਕੇ ਐਵੇਂ ਕੀਤਾ ਉਸ ਦਿਨ ਹੀ ਉਹਦੀ ਰਾਤ ਨੂੰ ਹੀ ਉਹ ਮੈਨੂੰ ਨਾਲ ਦਾ ਕਹਿੰਦਾ ਵੀ ਉਹ ਤਾਂ ਫੋਰਚਨਰ ਗੱਡੀ ਦੀ ਭਗਵੰਤ ਮੰਨ ਲਵੇ ਵੀ ਤੇਰੇ ਲਈ ਮੋਟਰਸਾਈਕਲ ਆ ਬਲਟੀਨਾ ਡਿੱਗਣਾ ਚਾਹੀਓ ਮਾ ਕੁਝ ਨਹੀਂ ਹੁੰਦਾ ਮੋਨ ਵਾਲੀ ਬਾਜੀ ਬੋਲੀ ਓਮੀ ਜਿਵੇਂ ਉਹਨਾਂ ਨੇ ਕੀਤਾ ਅਰੇ ਤੁਸੀਂ ਰੋਲ ਪਲੇ ਕਰਤਾ ਸੇਮ ਹਾਂ ਕੀ ਬਾਤ ਉਹ ਮਾ ਯਾਰ ਵੀ ਹਾਂ ਫਿਰ ਅਸੀਂ ਇਹ ਸ਼ੂਟ ਕਰਦੇ ਹੁੰਦੇ ਸੀਗੇ ਤੇ ਮੈਂ ਆਪਣੀ ਟੀਮ ਚ ਵੀ ਉਹਨਾਂ ਮੰਗੂ ਮੈਂ ਪੱਗ ਬੰਨਦਾ ਹਨਾ ਤੂਤੇ ਦਾ ਕਰੈਕਟਰ ਕਰਦਾ ਸੀ ਤੇ ਉੱਥੇ ਫਿਰ ਮੈਂ ਉਮੀ ਕਰਦਾ ਮੇਰੇ ਨਾਲ ਦੇ ਕਹਿੰਦੇ ਵੀ ਯਾਰ ਵਧੀਆ ਵੀ ਤੂੰ ਤਾਂ ਉਮੀ ਬੋਲੀ ਜਾਂਦਾ ਥੋੜਾ ਥੋੜਾ ਵੀ ਆਪਾਂ ਕਹਿੰਦੇ ਤੇਰੀ ਵੀਡੀਓ ਬਣਾਵਾਂਗੇ ਮਹਾ ਠੀਕ ਆ ਫਿਰ ਅਸੀਂ ਵੀਡੀਓ ਬਣਾਈ ਤੇ ਇੱਕ ਰੀਲ ਪਾਈ ਸੀ ਉਹ ਵਾਇਰਲ ਹੋਊਗੀ ਤੇ ਉਹਨੇ ਚੱਕਦਾ ਕੰਮ ਇਹ ਹੁਣ ਦੀ ਗੱਲ ਜਦੋਂ ਸੀਐਮ ਬਣੇ ਨੇ ਅਸਲੀ ਅਸਲੀ ਹਾਈਪ ਕਦੋਂ ਸ਼ੁਰੂ ਹੋਈ ਤੁਹਾਡੀ ਜਦੋਂ ਸੀਐਮ ਵਾਲੀ ਵੀਡੀਓ ਪਾਈ ਆ ਜ਼ਿਆਦਾਤਰ ਜ਼ਿਆਦਾ ਲੋਕ ਉਹਦੇ ਮਿਲਣ ਲੱਗੇ ਲੇਗੇ ਤੁਹਾਡਾ ਨਾਮ ਤੂਤੇ ਦੇ ਕਰੈਕਟਰ ਤੋਂ ਜ਼ਿਆਦਾ ਆ ਗਿਆ ਹੈ ਬਾਈ ਇੱਕ ਜੱਟ ਵੀਡੀਓ ਰਿਕਾਰਡ ਚੈਨਲ ਆਗਾ ਤੇ ਇੰਦਰ ਵੀਰਾ ਹਨਾ ਤੇ ਉਹਨਾਂ ਦਾ ਚੈਨਲ ਆਗਾ ਤੇ ਉੱਥੇ ਵੀ ਮੈਂ ਕੰਮ ਕਰਦਾ ਸੀਗਾ ਤੇ ਹੁਣ ਵੀ ਹਨਾ ਮੈਂ ਕਰੂੰਗਾ ਸਾਰਾ ਜੱਟ ਵੀਡੀਓ ਰਿਕਾਰਡ ਤੇ ਮੇਰਾ ਤੂਤੇ ਦਾ ਕਰੈਕਟਰ ਸੀਗਾ ਜੀ ਇੱਕ ਵੀ ਭੋਲਾ ਭਾਲਾ ਬੰਦਾਗਾ ਹਨਾ ਤੂਤੇ ਦਾ ਕਰੈਕਟਰ ਹੈਗਾ ਤੇ ਉਹ ਮੈਂ ਕੀਤਾ ਸੀਗਾ ਤੇ ਉਥੋਂ ਤੂਤੇ ਦੇ ਕਰੈਕਟਰ ਨੂੰ ਫੇਮ ਮਿਲਿਆ ਕਿੰਨੇ ਪਿੰਡ ਪਰੋਂ ਬਾਈ ਤੁਸੀਂ ਅਸੀਂ ਦੋਪਰਾ ਹਾਂ ਜੀ ਦੂਜੇ ਕੀ ਕਰਦੇ ਨੇ ਉਹ ਕਰਦਾ ਸਾਰੇ ਹੁਣ ਤੁਸੀਂ ਆਪਣੇ ਆਪ ਨੂੰ ਵੈਲ ਸੈਟਲਡ ਮੰਨਦੇ ਹੋ ਕਿ ਹਜੇ ਸਟਰਗਲ ਕਰ ਰਹੇ ਹੋ ਵੀਰੇ ਹਜੇ ਤਾਂ ਸਟਰਗਲ ਕਰ ਰਹੇ ਹਾਂ ਵੀ ਮੈਂ ਨਾ ਵੀਰੇ ਆਪਸ ਆਪਣੇ ਸੁਪਨੇ ਹੁੰਦੇ ਆ ਜੀ ਪਰ ਮੈਂ ਕਹਿੰਦਾ ਵੀ ਰੱਬ ਨੇ ਵੀ ਮੇਰੀ ਵਧੀਆ ਸੁਣ ਲਈ ਹਨਾ ਵੀ ਜਿਹੜੀ ਚੀਜ਼ ਮੈਂ ਸੋਚੀ ਆ ਮੇਰੇ ਨਾਲ ਉਹੀ ਹੋਈ ਆ ਅੱਛਾ ਇਹ ਕੁਝ ਸੋਚਿਆ ਸੀ ਤੁਸੀਂ ਹਾਂ ਬਈ ਮੈਂ ਸੋਚਿਆ ਸੀਗਾ ਪਰ ਐ ਨਹੀਂ ਸੀਗਾ ਵੀ ਮੈਂ ਇੰਨੀ ਜਲਦੀ ਵੀ ਐਵੇਂ ਐਵੇਂ ਹੋਊਗੀ ਛੋਟੀ ਉਮਰ ਚ ਮਾਰਾ ਇਹਨੇ ਕਿਰਪਾ ਪਰ ਮੈਂ ਸੋਚਦਾ ਜ਼ਰੂਰ ਹੁੰਦਾ ਸੀ ਮੈਂ ਤਾਂ ਬਈ ਆਪਣਾ ਬੀਮਨਕ ਪੇਜ ਤੇ ਲਿਖ ਲੈਂਦਾ ਹੁੰਦਾ ਸੀ ਆਪਣੇ ਸੁਪਨੇ ਤੇ ਸਾਡੇ ਨਾ ਪਿੰਡ ਦੇ ਨਾਲ ਇੱਕ ਨਿੱਕਾ ਜਿਹਾ ਸੂਆ ਪਾਣੀ ਵਾਲਾ ਤੇ ਮੈਨੂੰ ਸਾਰਾ ਕੁਝ ਲਿਖ ਕੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਮੈਂ ਨਾ ਉਹਦੇ ਵਿੱਚ ਪੇਜ ਤੇਰ ਕੇ ਆਉਂਦਾ ਹੁੰਦਾ ਸੀਗਾ ਆ ਚੀਜ਼ਾਂ ਪਰ ਉਹ ਮੇਰੀ ਉਹ ਹੁੰਦੀ ਸੀ ਚਲੋ ਬਾਕੀ ਮੈਨੂੰ ਰੱਬ ਨੇ ਵੀ ਉਹੀ ਦਿੱਤਾ ਮੈਂ ਸ਼ੁਕਰ ਕਰਦਾ ਹਾਂ ਨਾ ਜਿਹੜੀ ਚੀਜ਼ ਮੈਂ ਸੋਚੀ ਆ ਵੀ ਉਹੀ ਹੋਇਆ ਤੇ ਬਾਕੀ ਮੈਨੂੰ ਇਹ ਲੱਗਦਾਗਾ ਮੈਂ ਨਾ ਮੇਰੇ ਦਾਦਾ ਜੀ ਸੀਗੇ ਤੇ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ ਤੇ ਉਹਦੋਂ ਮੈਨੂੰ ਇਹ ਲੱਗਦਾ ਵੀ ਮੈਂ ਥੋੜੀ ਮੋਟੀ ਉਹਨਾਂ ਦੀ ਜੋ ਵੀ ਕੀਤਾ ਕਰਤਾ ਦਰਤਾ ਹੋਇਆ ਹਨਾ ਵੀ ਮੈਨੂੰ ਐ ਲੱਗਦਾ ਵੀ ਉਹਨਾਂ ਕਰਕੇ ਮੈਨੂੰ ਬਹੁਤ ਕੁਝ ਮਿਲਿਆ ਮੈਨੂੰ ਐ ਜੇ ਲੱਗਦਾ ਵੀ ਜੇ ਜਦੋਂ ਉਹਨਾਂ ਦੀ ਡੈਥ ਹੋਈ ਤੇ ਉਹਨਾਂ ਨੇ ਰੱਬ ਲਵੇ ਜਾ ਕੇ ਕਿਹਾ ਹੋ ਮੇਰੇ ਲਈ ਵੀ ਯਾਰ ਵੀ ਕੈਮੇ ਕਰਕੇ ਬੰਦਾ ਓਏ ਹੋਏ ਵੀ ਮੇਰੀ ਉਹਦੋਂ ਤਾਂ ਮੈਨੂੰ ਪਤਾ ਨਹੀਂ ਲੱਗਾ ਮੇਰੀ ਕਿਵੇਂ ਕਿਵੇਂ ਮੈਨੂੰ ਫੇਰ ਮੂਮੇ ਲੱਗੀ ਮੇਰਾ ਚੈਨਲ ਚੱਲਣ ਲੱਗ ਗਿਆ ਸਾਡੇ ਲਈ ਚਾਰ ਪੈਸੇ ਆਉਣ ਲੱਗੇ ਵੀ ਉਹ ਚੀਜ਼ਾਂ ਹੋਈਆਂ ਕਿੰਨੀਆਂ ਫਿਲਮਾਂ ਕਰ ਲਈਆਂ ਤੁਸੀਂ ਹੁਣ ਤੱਕ ਮੈਂ ਜੀ ਪਹਿਲਾਂ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਧੰਨਵਾਦ ਕਰੂੰਗਾ ਵੀ ਜਗਦੀਪ ਸਿੱਧੂ ਸਰਦਾ ਜਿਨ੍ਹਾਂ ਨੇ ਮੈਨੂੰ ਐਡੀ ਫਿਲਮ ਵਿੱਚ ਮੌਕਾ ਦਿੱਤਾ ਹਨ ਜੀ ਤੇ ਬਹੁਤ ਘੈਂਟ ਇਨਸਾਨ ਨੇ ਉਹ ਜਟਨ ਜੁਲੀਅਟ 3 ਹਾਂ ਜਟਨ ਜੁਲੀਅਟ 3 ਜੀ ਤੇ ਫਿਰ ਆਪਣਾ ਜੀ ਦਲਜੀਤ ਭਾਈ ਦਾ ਕਿ ਉਹਨਾਂ ਬਾਰੇ ਦੱਸੋ ਕਿਵੇਂ ਐਕਸਪੀਰੀਅੰਸ ਰਿਹਾ ਦਲਜੀਤ ਬਾਈ ਨਾਲ షూਟ ਕਰਕੇ ਆਇਓ ਪਹਿਲੀ ਫਿਲਮ ਸੀ ਤੁਹਾਡੀ ਬਾਈ ਜੀ ਹਾਂ ਜੀ ਮੇਰੀ ਪਹਿਲੀ ਫਿਲਮ ਵੀ ਪੀਕ ਤੇ ਹਾਂ ਜੀ ਕੀ ਬਾਤ ਹੈ ਮੇਰੀ ਪਹਿਲੀ ਫਿਲਮ ਸੀ ਉਹ ਕਹਿੰਦੇ ਹੁੰਦਾ ਫੋਨ ਕਿੱਦਾਂ ਆਇਆ ਬਲ ਦੱਸੋ ਜਗਦੀਪ ਬਾਈ ਦਾ ਆਪ ਫੋਨ ਹਾਂ ਜੀ ਜਗਦੀਪ ਬਾਈ ਦਾ ਮੈਂ ਨਾ इंग्लंड ਸੀਗਾ ਜੀ ਅੱਛਾ इंग्लंड ਕੀ ਕਰ ਰਹੇ ਸੀ इंग्लंड ਮੈਂ ਜੀ ਆਪਣਾ ਗੁਲਾਬ ਸਿੱਧੂ ਵੀਰ ਆ ਜਿਹੜਾ ਅੱਜ ਕੱਲ ਕੈਂਟ ਉਹ ਵੀ ਫੋਨ ਹੈ ਬਾਈ ਮੇਰਾ ਬਹੁਤ ਸਾਥ ਦਿੱਤਾ ਗੁਲਾਬ ਸਿੱਧੂ ਨੇ ਉਹ ਕਿੱਦਾਂ ਮਿਲੇ ਬੜਾ ਕੁਝ ਪੁੱਛਣ ਨੂੰ ਫਿਰ ਤਾਂ ਫਿਰ ਬਾਈ ਤੁਸੀਂ ਪੁੱਛੋ ਨਾ ਤੁਸੀਂ ਤਾਂ ਹੁਣ ਕੌਫੀ ਪੀ ਜਾਣੀ ਰ ਐਕਚੁਅਲੀ ਮੈਂ ਨਾ ਤੁਹਾਡੇ ਪੌਡਕਾਸਟ ਦਾ ਮੈਨੂੰ ਇੱਕ ਪੌਡਕਾਸਟ ਹੋਰ ਰਿਕਾਰਡ ਕੀਤਾ ਹੈ ਉਹ ਜਮ ਹੋਰਜ਼ੋਨਰ ਸੀ ਉਸੇ ਸੀਰੀਅਸ ਟਾਈਪ ਤੁਸੀਂ ਫਿਰ ਹੁਣ ਪੁੱਛੋ ਹੁਣ ਮੈਂ ਕੱਲੀ ਬੋਲੀ ਜੰਨਾ ਇੱਕ ਮੈਨੂੰ ਪਾਣੀ ਦੇ ਦਿਓ ਤੁਹਾਡੇ ਨਾਲ ਮੈਂ ਐਕਚੁਅਲੀ ਸ਼ੋਅ ਤੁਹਾਡੇ ਨਾਲ ਬਈ ਤੁਸੀਂ ਮੈਨੂੰ ਕੁਝ ਪੁੱਛੋਗੇ ਮੈਂ ਤੁਹਾਨੂੰ ਜਵਾਬ ਦਵਾਂਗਾ ਤੁਸੀਂ ਵੀ ਮੇਰੇ ਕੋਲ ਬਿਨਾ ਚੀਜ਼ ਅਕਤੋਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਨਹੀਂ ਬਈ ਮੈਂ ਤਾਂ ਸੱਚੀ ਤੇ ਇਥੋਂ ਤਾਂ ਮੈਂ ਕੁਝ ਨਹੀਂ ਪੁੱਛਣਾ ਤੇਰਾ ਦਸਰਾ ਕੰਮ ਹੈ ਨਹੀਂ ਨਹੀਂ ਬਈ ਥੈਂਕ ਯੂ ਜਸੋ ਜਗਦੀਪ ਸਿੱਧੂ ਬਾਈ ਨੂੰ ਕਿਵੇਂ ਮਿਲੇ ਫਿਰ ਪਹਿਲਾਂ ਤਾਂ ਬਈ ਆਪਾਂ ਮੈਂ ਨਾ ਗੁਲਾਬ ਸਿੱਧੂ ਵੀਰਾ ਤੇ ਉਹਨਾਂ ਦਾ ਗਾਣਾ ਆਇਆ ਸੀਗਾ ਨਖਰਾ ਜੀ ਤੇ ਉਦੋਂ ਮੈਂ ਨਾ ਮੈਂ ਰੀਲ ਪਾਤੀ ਵੀ ਉਹ ਥੋੜਾ ਟੇਡਾ 빙ਾ ਜਿਹਾ ਗਾ ਕੇ ਉਹਨਾਂ ਦਾ ਗਾਣਾ ਮੈਂ ਉਹਦਾ ਫਨ ਚ ਕੀਤਾ ਸੀ ਆਪਦੇ ਉਹ ਚ ਹਨਾ ਤੂਤੇ ਵਾਲੇ ਕਰੈਕਟਰ ਚ ਤੇ ਵੀਰੇ ਦਾ ਮੈਨੂੰ ਮੈਸੇਜ ਆਇਆ ਗੁਲਾਬ ਸਿੱਧੂ ਆਪ ਕਿੰਨੀ ਕੁ ਲੰਬੀ ਕਰ ਸਕਦਾ ਜਿੰਨੀ ਜਿੰਨੀ ਤੁਹਾਡੀ ਦਿਲ ਹੈ ਅੱਛਾ ਮਾਹ ਕਿਤੇ ਘੱਟ ਹੋਵੇ ਬੇਟਾ ਨਹੀਂ ਆਪਣੇ ਨਾਲ ਕਿੰਨੀ ਲੰਬੀ ਆਪਣੀਆਂ ਕਰ ਲੈ ਆਪਣੇ ਨਾਲ ਦਿਲੋਂ ਹੈ ਬਾਈ ਹਾਂ ਤੇ ਉਹ ਜਦੋਂ ਆਇਆ ਨਾ ਮੈਸੇਜ ਤੇ ਵੀ ਐਵੇਂ ਗੁਲਾਬ ਸਿੱਧੂ ਵੀਰ ਦੇ ਨਾ ਮੈਨੂੰ ਵੌਇਸ ਮੈਸੇਜ ਆਇਆ ਮਾ ਵੀ ਐਮ ਮੈਂ ਦੇਖਿਆ ਕਹਿੰਦਾ ਤੂੰ ਤੇ ਕਹਦਾ ਤੇਰਾ ਨੰਬਰ ਕਿੱਥੇ ਆ ਜਾਣ ਮੈਂ ਤੈਨੂੰ ਬਹੁਤ ਪਾਲਿਆ ਕਹਿੰਦਾ ਐਵੇਂ ਕਰਕੇ ਮਾ ਵੀ ਗੁਲਾਬ ਸਿੱਧੂ ਮੈਨੂੰ ਮੈਸੇਜ ਕਰਦਾ ਹਨ ਤੇ ਮੈਂ ਵੀ ਵਾ ਭਾਈ ਆ ਜਾ ਕੋ ਮੇਰਾ ਨੰਬਰ ਤੇ ਐ ਕਰਕੇ ਭਾਈ ਗੱਲ ਕੀਤੀ ਮੇਰੇ ਨਾਲ ਤੇ ਗੱਲ ਕੀਤੀ ਦੋ ਤਿੰਨ ਦਿਨ ਲਗਾਤਾਰ ਵੀਰਾ ਗੱਲਾਂ ਕਰਦਾ ਰਿਹਾ ਮੈਂ ਅਖਾ ਯਾਰ ਵੀ ਕਿਉਂ ਕਰਦਾ ਗੁਲਾਬ ਸਿੱਧੂ ਗੱਲਾਂ ਆਪਣੇ ਨਾਲ ਵੀ ਆਪਦਾ ਕਿੱਥੇ ਯਾਰ ਗੁਲਾਬ ਸਿੱਧੂ ਹਨਾ ਕਿੱਥੇ ਤੇ ਕਹਿੰਦਾ ਮੈਨੂੰ ਬੜਾ ਕੈਂਟ ਲੱਗਦਾ ਜਾਣ ਤੂੰ ਇਹ ਗਰ ਮਾਹ ਵੀ ਠੀਕ ਹੈ ਬਾਈ ਹਨਾ ਤੇ ਕਹਿੰਦਾ ਮੈਂ ਆ ਗਿਆ ਆਸਟ੍ਰੇਲੀਆ ਤੋਂ ਮੈਂ ਤੁਹਾਨੂੰ ਮਿਲਣ ਆਉਂਗਾ ਕਹਿੰਦਾ ਜਦੋਂ ਪਿੰਡ ਸਾਡੇ ਵੀਰੇ ਦਾ ਪਿੰਡ ਫਰਵਾਹੀ ਸਾਡੇ ਲਵੀ ਆ ਜੀ ਲੌਂਗਵਾਲ ਦੇ ਥੋੜਾ ਜਿਹਾ ਬਰਨਾਲੇ ਜ਼ਿਲ੍ਹੇ ਚ ਪੈ ਜਾਂਦਾ ਉਹ ਤੇ ਵੀਰਾ ਕਹਿੰਦਾ ਵੀ ਮੈਂ ਆ ਗਿਆ ਕਹਿੰਦਾ ਕਿੱਥੇ ਮਾ ਮੈਂ ਤਾਂ ਵੀਰੇ ਲੌਂਗਵਾਲ ਆ ਮੈਂ ਉਦੋਂ ਬਸ ਤੇ ਜਾਂਦਾ ਹੁੰਦਾ ਸ਼ੂਟ ਕਰਨ ਤੇ ਮੇਰੇ ਦਾ ਮਾ ਵੀ ਬਾਈ ਹੁਣ ਤਾਂ ਮਾ ਵੀ ਘਰੇ ਹਨਾ ਮੈਂ ਬਸ ਉਹ ਗਿਆ ਭੱਜ ਗਿਆ ਭੱਜਾ ਸਾਡੇ ਘਰ ਨਾਲ ਸਫਾਈ ਜੀ ਕਰੀ ਜਾਣ ਬੈੱਡ ਬੱਡ ਦੀਆਂ ਚਾਦਰਾਂ ਇਕੱਠੀਆਂ ਕਰ ਰੱਖੀਆਂ ਮਾ ਦੁਬਾਰੇ ਬਿਸਾ ਦੋ ਉਹ ਕਹਿੰਦੇ ਵੀ ਕੀ ਹੋਊਗਾ ਮਾ ਗੁਲਾਬ ਸਿੱਧੂ ਬਾਈ ਆਉਂਦਾ ਐਵੇਂ ਕਰਕੇ ਬਈ ਸਾਡੇ ਘਰੇ ਆਇਆ ਨਾ ਜਿੱਦੇ ਵੀਰਾ ਹੂੰ ਉਹਦੇ ਐ ਸਮਝ ਲਓ ਵੀ ਯਾਰ ਇੱਕ ਸਾਡੇ ਘਰੇ ਸ਼ਕਤੀ ਹੋਈ ਆਈ ਵੇ ਵੇ ਵੀ ਮੇਰੇ ਚੰਨੀ ਕੇ ਨਰਜੀ ਜੀ ਉਹ ਹੋ ਗਈ ਵੀ ਯਾਰ ਮੈਨੂੰ ਨਾ ਇਹ ਹੋਗਾ ਵੀ ਹਾਂ ਯਾਰ ਵੀ ਹੁਣ ਕੁਝ ਹੋਊਗਾ ਮੈਨੂੰ ਬਾਈ ਨੇ ਇੰਨਾ ਹੌਸਲਾ ਦੇ ਕੇ ਗਿਆ ਤੇ ਉਦੋਂ ਬਾਅਦ ਵੀ ਮੈਨੂੰ ਕੈਂਟ ਕੈਂਟ ਬੰਦੀ ਮਿਲੇਗੇ ਜਦੋਂ ਦਬੀਰਾ ਜੁੜਿਆ ਮੇਰੇ ਨਾਲ ਤੇ ਮੈਨੂੰ ਬਾਈ ਕਹਿੰਦਾ ਦਬੀ ਨਾ ਕੰਨਾ ਪੱਤਰ ਲਿਖ ਉਸ ਕਰਾਂਗੇ ਜੇ ਮੈਮੂਤੇ ਨਹੀਂ ਕੋਈ ਬੈਠਿਆ ਹੁੰਦਾ ਹਨਾ ਜੀਵ ਤੇ ਵੀ ਯਾਰਾ ਕੁਝ ਕਹਾਉਂਦਾ ਹੁੰਦਾ ਹਨਾ ਵੀਰੇ ਨੇ ਮੈਨੂੰ ਇੰਨਾ ਕ ਕੈਂਟ ਚੀਜ਼ਾਂ ਕਹਿ ਕੇ ਗਿਆ ਵੀ ਬਾਈ ਚੱਕ ਦੇ ਕੰਮ ਦਬੀ ਨਾ ਤੈਨੂੰ ਅਸੀਂ ਦੇਖਦੇ ਆਂ ਐ ਕਰਦੇ ਆ ਹਨਾ ਵਾਹ ਵਾਹ ਫਿਰ ਬਾਈ ਨੇ ਮੈਨੂੰ ਵਧੀਆ ਮੈਨੂੰ ਅੱਜ ਵੀ ਬਾਈ ਨਾਲ ਪਿਆਰ ਆ ਮੈਨੂੰ ਬਹੁਤ ਸਪੋਰਟ ਕਰਦਾ ਵੀਰਾ ਹਨਾ ਫਿਰ ਮੈਨੂੰ ਬਾਈ ਕਹਿੰਦਾ ਵੀ ਯਾਰ ਆਪਾਂ ਤੇਰਾ ਨਾ ਵੀ ਕਹਿੰਦਾ ਜੱਟ ਦੀ ਸਰਤਾ ਕਹਿੰਦਾ ਤੈਨੂੰ ਮੈਂ ਇੰਗਲੈਂਡ ਲੈ ਕੇ ਜਾਊਗਾ ਮਾ ਯਾਰ ਵੀ ਉਹੀ ਕਰੀ ਜਾਂਦਾ ਕਿੱਥੇ ਲੈ ਕੇ ਜਾਊਗਾ ਇੰਗਲੈਂਡ ਵੀ ਮੈਨੂੰ ਨਾ ਬਈ ਪਿੰਡ ਮੈਨੂੰ ਇਹ ਸੀਗਾ ਵੀ ਬਾਹਰ ਬੂਰ ਲਈ ਤਾਂ ਆਪਾਂ ਬਣੇ ਨਹੀਂ ਮੈਨੂੰ ਨੈਗੇਟਿਵਿਟੀ ਪਾ ਦਿੰਦੇ ਪਿੰਡ ਦੇ ਮੁੰਡੇ ਕਿਉਂਕਿ ਮੇਰਾ ਇੰਗਲਿਸ਼ 'ਚ ਬਹੁਤ ਹੱਥ ਟੈਟ ਹੈ ਮੈਨੂੰ ਕਹਿੰਦੇ ਜਦ ਤੂੰ ਵਿਆਹ ਕਰਵਾ ਕੇ ਜਾਏਂਗਾ ਵੀ ਕੁੜੀ ਕੜੀ ਨਾਲ ਜਾਏਂਗਾ ਨਹੀਂ ਕਹਿੰਦਾ ਵੀ ਤੂੰ ਜਾ ਨਹੀਂ ਸਕਦਾ ਕਹਿੰਦਾ ਇੱਕ ਲਿਸਨਿੰਗ ਹੁੰਦੀ ਆ ਲਰਨਿੰਗ ਹੁੰਦੀ ਆ ਹਾਂ ਮੈਨੂੰ ਬਈ ਪਾ ਨੂੰ ਇੰਗਲਿਸ਼ 'ਚ ਡਰ ਦੇ ਦੀ ਆਪਾਂ ਤਾਂ ਤੇ ਮਹਾ ਯਾਰ ਵੀ ਮਹਾ ਯਾਰ ਉਹੀ ਕਹੀ ਜਾਂਦੇ ਨੇ ਕਿੱਥੇ ਲੈ ਕੇ ਜਾਣਗੇ ਬਾਹਰ ਆਪਾਂ ਨੂੰ ਬਈ ਮੈਨੂੰ ਫੇਰ ਬਾਈ ਦਾ ਫੋਨ ਆਉਂਦਾ ਗਲਾਬ ਸਿੱਧੂ ਦਾ 20 ਦਿਨਾਂ ਬਾਅਦ ਕੰਨਿਆਣ ਪਾਸਪੋਰਟ ਤਿਆਰ ਰੱਖ ਕੇ ਨਾ ਵੀ ਆਪਾਂ ਬਾਹਰ ਚ ਲੈ ਕੇ ਜਾਵਾਂਗੇ ਤੈਨੂੰ ਐਵੇਂ ਹੈਨਾ ਮਾਹ ਵੀ ਠੀਕ ਆ ਬਈ ਕਹਿੰਦਾ ਦੱਸੀ ਨਾ ਕਿਸੇ ਨੂੰ ਹਜੇ ਮਾਹ ਠੀਕ ਆ ਬਈ ਚਲੋ ਜੀ ਫਿਰ ਮੇਰਾ ਬਾਹਰ ਦਾ ਟੂਰ ਲੱਗ ਗਿਆ ਉੱਥੇ ਬੜੀ ਖੁਸ਼ੀ ਸਾਡੇ ਘਰਦਿਆਂ ਨੂੰ ਹਾਂ ਨਾਲ ਲੈ ਕੇ ਗਿਆ ਬਈ ਫਿਰ ਨਹੀਂ ਬਾਈ ਬਾਈ ਨਹੀਂ ਨਾਲ ਗਿਆ ਬਾਈ ਨੇ ਵੀਜ਼ਾ ਕਰਵਾਇਆ ਸੀ ਓਕੇ ਹਾਂ ਤੇ ਅਰੇ ਵੈਸੀ ਲੈ ਕੇ ਜਾਣਾ ਸੀ ਕਿ ਤੁਹਾਨੂੰ ਘੁਮਾਉਣਾ ਸੀ ਕਿ ਬਾਈ ਦਾ ਕੀ ਕੋਈ ਫਿਲਮ ਫਿਲਮ ਕਰ ਕੋਈ ਗਾਣਾ ਗਾ ਕਰਨਾ ਨਹੀਂ ਕੁਝ ਨਹੀਂ ਕਰਨਾ ਸੀ ਵੀਰੇ ਉਹੀਂ ਘੁਮਾਉਣਾ ਸੀ ਉੱਥੇ ਇੱਕ ਆਪਣੇ ਕਨਵਰਟਰ ਲੋਨੇਗੇ ਭਾਈ ਉੱਥੇ ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਸੀਗਾ ਉਹਨਾਂ ਨੇ ਮੇਰਾ ਸ਼ੋਅ ਰੱਖਤਾ ਸੀ ਉੱਥੇ ਵੀ ਤੂੰ ਤਾਊਗਾ ਵੀ ਐਂ ਕਰਕੇ ਵੀ ਉਹਦਾ ਸ਼ੋਅ ਆਗਾ ਮੇਰਾ ਨਿੱਕਾ ਜਿਹਾ ਸ਼ੋਅ ਤੀਗਾ ਸਟੈਂਡ ਅਪ ਉਦੋਂ ਹਾਂ ਉਹ ਤੁਸੀਂ ਫਿਰ ਬਾਈ ਤੋਂ ਬਾਅਦ ਸ਼ੁਰੂ ਕੀਤਾ ਕਿ ਗੁਲਾਬ ਸਿੱਧੂ ਬਾਈ ਤੋਂ ਪਹਿਲਾਂ ਹੀ ਸ਼ੁਰੂ ਕਰ ਲਿਆ ਸੀ ਉਹ ਸ਼ੋਅ ਨਹੀਂ ਨਹੀਂ ਉਦੋਂ ਉੱਥੇ ਜਾ ਕੇ ਹੀ ਪਲਾਨ ਹੋਇਆ ਸਾਰਾ ਇੰਗਲੈਂਡ ਜਾ ਕੇ ਹਾਂ ਉਹ ਕੱਲ ਦਰ ਸ਼ੋਅ ਕਰਦੀ ਮਾ ਕਰ ਦੋ ਕੋਈ ਚੱਕਰ ਨਹੀਂ ਅੱਛਾ ਜੀ ਸਟੈਂਡ ਅਪ ਕਾਮੇਡੀਅਨ ਜਿਹਨੂੰ ਕਹਿੰਦੇ ਹਾਂ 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 ਮਾ ਵੀ ਕਿਵੇਂ ਕਰਨਾ ਕਹਿੰਦੇ ਵੀ ਐਵੇਂ ਗੱਲਾਂ ਸੁਣਾਉਣੇ ਮਾ ਚੱਕ ਦਾਂਗੇ ਫੱਟੇ ਤੂੰ ਕੋਈ ਦੇਖੀ ਚੱਲਿਓ ਤੇ ਫਿਰ ਮਗ ਗਿਆ ਤੇ ਪਹਿਲਾਂ ਤਾਂ ਜਦੋਂ ਮੈਂ ਇੱਥੇ ਆਪਣਾ ਦਿੱਲੀ ਗਿਆ ਤੇ ਮੈਂ ਜਹਾਜ਼ ਤੇ ਆਵੇਂ ਨਾ ਸੀਟ ਤੇ ਮੁੱਕੀਆਂ ਮਾਰ ਮਾਰ ਦੇਖ ਰਿਹਾ ਮੈਂ ਵੀ ਅਸਲੀ ਹੈ ਕਿ ਸਾਰਾ ਨਕਲੀ ਹੈ ਵੀ ਯਾਰ ਮੈਨੂੰ ਸੁਪਨਾ ਲੱਗ ਰਿਹਾ ਸੀ ਵੀ ਮੈਂ ਯਾਰ ਮੈਂ ਤਾਂ ਯਾਰ ਕੱਲੇ ਗਿਆ ਸੀ ਕੱਲੇ ਹਾਂ ਮੈਂ ਕੱਲਾ ਗਿਆ ਸੀ ਮੇਰੇ ਇੱਕ ਮੈਨੂੰ ਜਾਣਦਾ ਸੀ ਵੀਰਾ ਹਨਾ ਮੈਨੂੰ ਨਾਮ ਨਹੀਂ ਪਤਾ ਵੀਰੇ ਦਾ ਪਰ ਮੇਰੇ ਫੇਸਬੁੱਕ ਪੇਜ ਤੇ ਬਲੌਗ ਪਿਆ ਉੱਥੇ ਹੈਗਾ ਬਲੌਗ ਪੇ ਹਾਂ ਕਿਉਂ ਵੀ ਉੱਥੇ ਆਪਣਾ ਉਹ ਵੀਰੇ ਦਾ ਮੈਂ ਨਾਮ ਨਹੀਂ ਯਾਰ ਜਾਣਦਾ ਹੁਣ ਉਹ ਮੈਨੂੰ ਮਿਲਿਆ ਕਹਿੰਦਾ ਵੀ ਬਾਈ ਯਾਰ ਤੂ ਤਾਂ ਤੂੰ ਮਹਾ ਵੀ ਹਾਂ ਬਾਈ ਤੂ ਤਾਂ ਕਹਿੰਦਾ ਯਾਰ ਮੈਂ ਜ਼ਰਾ ਫੈਨਾ ਮਹਾ ਵੀ ਯਾਰ ਮੈਨੂੰ ਜਹਾਜ਼ ਨਹੀਂ ਬਦ ਲੱਗਦਾ ਵੀ ਕਿੱਧਰ ਨੂੰ ਕਿੱਥੋਂ ਚੜਨਾ ਇੱਥੇ ਕਹਿੰਦਾ ਵੀ ਮੈਂ ਲੈ ਕੇ ਚੱਲਦਾ ਤੈਨੂੰ ਕਹਿੰਦਾ ਮੈਂ ਕੈਨੇਡਾ ਜਾਣਾ ਕਹਿੰਦਾ ਤੂੰ ਇੰਗਲੈਂਡ ਮੇਰੀ ਸਟੇ ਆ ਉੱਥੇ ਮਹਾ ਵੀ ਠੀਕ ਆ ਤੇ ਫਿਰ ਮੈਨੂੰ ਬਾਈ ਨੇ ਉੱਥੇ ਨਾਲ ਹੀ ਮੇਰੇ ਗਿਆ ਹਣਾ ਪਰ ਮੈਂ ਆਖਿਆ ਮਹਾ ਵੀਰੇ ਮੈਨੂੰ ਡਰ ਲੱਗਦਾ ਯਾਰ ਮੈਂ ਕਦੇ ਜਹਾਜ਼ 'ਚ ਨਹੀਂ ਚੜਿਆ ਤੇ ਇਹ ਵੀ ਖਾਸੀ ਲੰਬੀ ਆ ਬਾਈ ਯਾਰ ਸਟੋਰੀ ਸਲਾਓ ਭਾਈ ਤੇ ਮੈਂ ਨਾ ਉਹਦੇ ਐਵੇਂ ਕਰਕੇ ਬਾਹ ਚ ਬਾਪਾ ਕੇ ਮਹਾਭੀਰੇ ਜਦੋਂ ਜਹਾਜ਼ ਚੜ ਗਿਆ ਮੈਂ ਦੱਸਦੀ ਅੱਖਾਂ ਲੇਤੀਆਂ ਮੀਚ ਮੈਂ ਕਹਿੰਦਾ ਮਹਾਭੀਰੇ ਚੜ ਗਿਆ ਜਹਾਜ਼ ਚੜ ਗਿਆ ਜਹਾਜ਼ ਕਹਿੰਦਾ ਅਜੇ ਕਿਤੇ ਵੀਰੇ ਹਜ ਤਾ ਰਣ ਬੀਤੀ ਆ ਤੇ ਫਿਰ ਬਸ ਉਹ ਜਹਾਜ਼ ਦਾ ਸਫ਼ਰ ਵੀ ਘੰਟਾ ਫਿਰ ਮੈਂ ਬਸ ਬਈ ਚੱਲਿਆ ਉੱਥੋਂ ਆਪਣਾ ਦਿੱਲੀ ਤੋਂ ਫਿਰ ਮੈਂ ਇੰਗਲੈਂਡ ਗਿਆ ਇੰਗਲੈਂਡ ਜਾ ਕੇ ਉੱਥੇ ਮੇਰਾ ਸ਼ੋਅ ਤੀਗਾ ਤੇ ਉਹ ਕੀਤਾ ਫਿਰ ਉਹ ਉੱਥੇ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਇੰਗਲੈਂਡ ਕਿੰਨੇ ਦਿਨ ਰਿਹਾ ਉੱਥੇ ਬਾਈ ਉੱਥੇ ਮੈਂ ਰਿਹਾ ਸੀਗਾ ਮਹੀਨੇ ਵਾਂਗੂ ਰਿਹਾ ਸੀ ਹਾਂ 28 ਦਿਨ 30 ਦਿਨ ਕਿ ਐਕਸਪੀਰੀਅੰਸ ਰਿਹਾ ਫਿਰ ਉੱਥੇ ਦਾ ਬਾਈ ਉੱਥੇ ਮੈਂ ਬਹੁਤ ਕੁਝ ਸਿੱਖਿਆ ਉੱਥੇ ਦਿਨ ਰਾਤ ਦਾ ਫਰਕ ਹੈ ਹੂੰ ਵੀ ਯਾਰ ਇੱਥੇ ਕਿਵੇਂ ਆ ਇੱਥੇ ਇੱਥੇ ਦੀ ਜ਼ਿੰਦਗੀ ਕਿੱਦਾਂ ਦੀ ਆ ਤੁਸੀਂ ਪਿੰਡਾਂ ਤੋਂ ਸ਼ਹਿਰ ਸ਼ਹਿਰ ਰਹੇ ਹੋ ਬਾਈ ਕਦੀ ਚੰਡੀਗੜ੍ਹ ਚੰਡੀਗੜ੍ਹ ਵੀਰੇ ਮੈਂ ਸ਼ਹਿਰ ਤਾਂ ਮੈਂ ਬਹੁਤ ਘੱਟ ਰਿਹਾ ਬਸ ਪਿੰਡੋਂ ਸਿੱਧਾ ਇੰਗਲੈਂਡ ਮੇਰੇ ਮਦਦ ਸੇ ਮਿਲਣੇ ਦੀ ਆਦੀ ਕਦੇ ਹੁਣ ਜਾਇਆ ਹੁਣ ਮੈਂ ਜਾਇਆ ਯਾ